ਤੇ ਲੰਡਨ ਬ੍ਰਿਜ ਤੋਂ ਹੁਣ ਅਸੀਂ ਚੱਲੇ ਹਾਂ ਇੱਥੋਂ ਦੀ ਇੱਕ ਹੋਰ ਮੇਨ ਅਟਰੈਕਸ਼ਨ ਦੇਖਣ ਦੇ ਲਈ, ਤੇ ਉਹ ਹੈਗੀ ਆ ਟ੍ਰਫੈਲਗਰ ਸਕੁਅਰ। ਤੇ ਉੱਥੇ ਬਹੁਤ ਸਾਰੀਆਂ ਪੰਜਾਬੀ ਮੂਵੀਜ਼ ਤੇ ਉੱਥੇ ਸ਼ੂਟ ਹੋਈਆਂ, ਤੇ ਖਾਸ ਕਰਕੇ ਡੀ ਡੀ ਐਲ ਜੇ ਦੀ ਜਿਹੜੀ ਦਿਲਵਾਲੇ ਦੁਲਹਨੀਆ ਲੈ ਜਾਏਂਗੇ, ਜਿਹੜੇ ਸਟਾਰਟਿੰਗ ਦੇ ਸੀਨ ਨੇ, ਜਿੱਥੇ ਅਮਰੀਸ਼ ਪੁਰੀ ਕਰਦਾ ਹੁੰਦਾ ਵੀ ਮੈਂ ਕਿੰਨੇ ਸਾਲਾਂ ਤੋਂ ਕਬੂਤਰਾਂ ਨੂੰ ਚੋਗਾ ਪਾ ਰਿਹਾ, ਤੇ ਨਾਲ ਵੀ ਮੇਰਾ ਇਹ ਪਰਦੇਸ ਹੈ, ਪਰਦੇਸ ਤਾਂ ਪਰਦੇਸ ਹੀ ਰਹਿੰਦਾ ਹੈ ਨਾ, ਕਿ ਜਿਹੜਾ ਆਪਣਿਆਂ ਦੀ ਮਹਿਕ ਜਿਹੜੀ ਇੱਕ ਵੱਖਰੀ ਹੁੰਦੀ ਹੈ, ਉਹ ਉੱਥੇ ਦੇ ਸੀਨ ਨੇ ਟ੍ਰਫੈਲਗਰ ਸਕੁਅਰ ਦੇ। ਤੇ ਹੁਣ ਅਸੀਂ ਉੱਥੇ ਚੱਲੇ ਹਾਂ, ਤੇ ਭੈਣ ਕਹਿੰਦੇ ਜਾਵਾਂਗੇ ਆਪਾਂ ਲੰਡਨ ਬੱਸ ਦੇ ਵਿੱਚ ਬਹਿ ਕੇ, ਜਿਹੜਾ ਉਹ ਸਾਡਾ ਦੂਜਾ ਸੁਪਨਾ ਸੀਗਾ, ਤੇ ਲੰਡਨ ਬੱਸ 'ਚ ਬਹਿਣਾ।
ਤੁਹਾਨੂੰ ਤੁਹਾਡੇ ਤੁਹਾਡੇ ਸਾਰੇ ਸੁਪਨੇ ਪੂਰੇ ਕਰਨੇ ਅੱਜ।
ਹਾਂ,
Yeah.
In a short, in a short way.
And Sandeep ਨੂੰ ਅਸੀਂ ਨਾ ਤਿੰਨ ਚਾਰ ਸੂਟ ਤਾਂ ਪਹਿਲਾਂ ਦੇ ਦੇ ਪਰ ਡੇ ਗਾਈਡੈਂਸ, ਤੇ ਹੁਣ ਹੋਰ ਦੇਣੇ। Thank you so ਮੱਚ, ਬੜੀ ਚੰਗੀ ਗਾਈਡ ਹੈ ਜੀ ਕੁੜੀ। ਸੰਦੀਪ, ਕਿੰਨਿਆਂ ਨੇ ਤੈਨੂੰ ਐਡਵਾਈਸ ਦਿੱਤੀ ਆ ਵੀ ਟੂਰਿਜ਼ਮ ਕੰਪਨੀ ਦਾ ਕੰਮ ਸ਼ੁਰੂ ਕਰੋ ਤੁਸੀਂ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
Sandeep, ਪਹਿਲਾਂ ਸੋਚੀ ਸੀ ਵੈਸੇ ਇਹ ਗੱਲ?
ਨਹੀਂ ਨਹੀਂ, ਬਿਲਕੁਲ ਵੀ ਨਹੀਂ, ਬਸ but you know what ਇਹ
ਪਰ ਗੱਲ ਇਹ ਹੈ ਵੀ ਜਿੰਨੇ ਵੀ ਸਾਡੇ ਰਿਸ਼ਤੇਦਾਰ ਆਉਂਦੇ ਆ ਜਾਂ ਹੋਰ ਆਉਂਦੇ ਆ, ਤੇ ਸਾਰਿਆਂ ਨੂੰ ਜਿਹੜਾ ਘੁਮਾਉਣਾ ਹੁੰਦਾ ਉਹ ਸੰਦੀਪ ਨੇ ਘੁਮਾਉਣਾ ਹੁੰਦਾ, ਤੇ ਇਸੇ ਕਰਕੇ ਇਹਨੂੰ ਮਤਲਬ ਇਹਦੀ ਪਰਫੈਕਸ਼ਨ ਵੀ ਹੈ ਪਲੇਸਿਸ ਨੂੰ ਲੈ ਕੇ, ਜਗ੍ਹਾ ਨੂੰ ਲੈ ਕੇ, ਕਿ ਤੁਸੀਂ ਕਿੱਥੋਂ ਕਿੱਥੇ ਜਾ ਸਕਦੇ ਹੋ, ਕਿੱਥੋਂ ਕਿੱਥੇ, ਕਿੱਥੋਂ ਕਿੰਨਾ ਟਾਈਮ ਲੱਗਣਾ, ਇੱਥੇ ਇੰਨਾ ਟਾਈਮ ਲੱਗਣਾ ਹੈ, ਹਨਾ, ਸਾਰਾ ਕੁਝ।
yeah.
ਇਹ ਦੋ ਮੁੰਡੇ ਜਿਹੜੇ ਸਾਡੇ ਸੰਗਾਊ ਜੇ ਤੇ ਸ਼ਰਮੀਲੇ ਜੇ ਮੁੰਡੇ, ਮੈਂ ਤੁਹਾਨੂੰ ਜਦੋਂ ਪਹਿਲੇ ਦਿਨ ਆਇਆ ਸੀ ਨਾ ਇੰਗਲੈਂਡ, ਅਸੀਂ ਪਹਿਲੇ ਦਿਨ ਘਰੇ ਆਏ ਸੀ ਮਾਮਾ ਜੀ ਕੋਲ, ਉਦਣ ਹੀ ਦੱਸਦਾ ਸੀ ਨਾ ਵੀ ਇਹ ਮੁੰਡੇ ਬਹੁਤ ਸੰਗਾਊ ਆ, ਸ਼ਰਮਾਉਂਦੇ ਆ ਇਹ। ਆ ਸਰਬਜੀਤ ਨੂੰ ਤਾਂ ਤੁਸੀਂ ਅੱਜ ਪਹਿਲੀ ਵਾਰੀ ਦੇਖਿਆ ਹੋਣਾ, ਇਹ ਘੱਟ ਹੀ ਬੋਲਦੇ ਆ। ਅੱਜ ਬੋਲੋਗੇ ਜੀ ਕੁਛ?
ਨਾ, ਬਸ ਇਦਾਂ ਹੀ।
ਕੀ ਬੋਲੋਗੇ ਅੱਜ ਕੁਛ?
ਜੇ ਮੂਡ ਜੇ ਮੂਡ ਬਣ ਗਿਆ ਫਿਰ।
He said ਜੇ ਮੂਡ ਬਣ ਗਿਆ।
ਜੇ ਮੂਡ ਬਣ ਗਿਆ। ਚੱਲ ਆ ਜਾਓ, ਚੱਲਦੇ ਆ, ਬੱਸ 'ਚ ਬਹਿੰਦੇ ਆ। ਸਾਈਕਲ ਵਾਲੀ ਜਿਹੜੀ ਲਾਈਫ ਆ ਉਹ ਇੱਥੇ ਵੀ ਹੈਗੀ ਆ ਇੰਗਲੈਂਡ 'ਚ, ਪਰ ਇੱਥੇ ਲੋਕ ਘੱਟ ਯੂਜ਼ ਕਰਦੇ ਦੇਖਿਆ ਮੈਂ, ਸਾਈਕਲ ਇੱਥੇ ਘੱਟ ਯੂਜ਼ ਕਰਦੇ ਆ। ਤੇ ਯੂਰਪ ਦੇ ਬਾਕੀ ਦੇ ਮੁਕਾਬਲੇ, ਜਿੰਨੇ ਯੂਰਪ ਦੇ ਫਰਾਂਸ ਸੀ, ਸਵਿਟਜ਼ਰਲੈਂਡ ਸੀ, ਉਹ ਕੰਟਰੀ 'ਚ ਦੇਖਿਆ ਸੀ ਨਾ, ਉੱਥੇ ਤਾਂ ਇੰਨੇ ਕੁ ਜ਼ਿਆਦਾ ਮਤਲਬ ਸਾਈਕਲ ਯੂਜ਼ ਹੁੰਦਾ ਹੈਗਾ, ਤੇ ਲੋਕ ਜੌਬ 'ਤੇ ਵੀ ਆਪਣੇ ਕੰਮਾਂ ਕਾਰਾਂ 'ਤੇ ਵੀ ਸਾਈਕਲ 'ਤੇ ਜਾਂਦੇ ਆ। ਇਹੋ ਜਿਹੀ ਬੱਸ 'ਚ ਹੁਣ ਬੈਠ ਰਹੇ ਆ। ਵੈਸੇ ਸਾਡੇ ਕੋਲ ਨਾ ਜਿਹੜੀ ਟਿਕਟ ਆ ਪਬਲਿਕ ਟਰਾਂਸਪੋਰਟ ਦੀ ਹੈ, ਤੇ ਅਦਰਵਾਈਜ਼ ਤੁਸੀਂ ਇਹੋ ਜਿਹੀਆਂ ਬੱਸਾਂ 'ਚ ਵੀ ਟੂਰ ਲੈ ਸਕਦੇ ਹੋ ਜਿਹੜਾ ਸਿਟੀ ਸਾਈਟ ਸੀਇੰਗ ਦਾ। ਤੇ ਇਹਦਾ ਤੁਹਾਨੂੰ ਦੱਸ ਦਾਂਗੇ ਕਿੰਨਾ ਇਹਦਾ ਲੱਗਦਾ ਪਰ ਡੇ, ਕਿੰਨਾ ਚਾਰਜ ਹੁੰਦਾ ਇਹਦਾ। ਸਿਟੀ ਸਾਈਟ ਸੀਇੰਗ ਲੰਡਨ ਦੇਖੋ। ਤੇ ਸੰਦੀਪ, ਇਹਦੇ ਕਿੰਨੇ ਪੈਸੇ ਆ? ਪੁੱਛਿਓ ਉਹਨਾਂ ਨੂੰ ਕਿੰਨੇ ਪੈਸੇ।
Uh, how much is this bus?
Um, how long you here for?
Uh, we just want to know how much it costs for like a day pass.
For a day pass is thirty-nine.
thirty-nine pounds per head.
ਓਕੇ, ਉਨੱਤੀ ਪਾਉਂਡ ਆ ਗਈ ਇੱਕ ਪਰਸਨ ਦੀ।
ਕਿੰਨਾ ਘੁਮਾਉਂਦੇ ਹੈ ਕੀ?
ਇਹ ਸਾਰਾ ਦਿਨ ਚੜ੍ਹ ਜਾਓ, ਉਤਰ ਜਾਓ, ਚੜ੍ਹ ਜਾਓ, ਉਤਰ ਜਾਓ।
ਜਿੱਥੇ ਮਰਜ਼ੀ ਘੁੰਮੀ ਫਿਰੀ ਜਾਓ।
ਹਾਂਜੀ ਹਾਂਜੀ ਬਟ ਇਹ ਤੁਹਾਨੂੰ ਜਿਹੜੀਆਂ ਜਿੰਨੀਆਂ ਵੀ, ਜਿੱਦਾਂ ਹੁਣ ਆਪਾਂ ਘੁੰਮ ਰਹੇ ਆਂਗੇ, ਜੇ ਤੁਹਾਡੇ ਨਾਲ ਕੋਈ ਸਾਥ ਨਹੀਂ ਹੈਗਾ, ਘੁਮਾਉਣ ਵਾਲਾ ਨਹੀਂ ਹੈਗਾ, ਨਾਲ ਤੁਹਾਨੂੰ ਟੂਰ ਦਿੰਦੇ ਆਗੇ, ਹੈੱਡਫੋਨਸ ਲਾ ਲਓ, ਨਾਲ ਨਾਲ ਦੱਸੀ ਜਾਂਦੇ ਆ ਕਿ ਕੀ ਹੈਗਾ ਸਾਰਾ ਇਤਿਹਾਸ ਲਾਈਕ।
ਅੱਛਾ, ਫਿਰ ਬੱਸ 'ਚ ਬਹਿ ਕੇ ਸਾਰਾ ਕੁਝ ਕਰੇ, ਮਤਲਬ ਗਾਈਡ ਦਾ ਕੰਮ ਕਰਦੀ ਹੈ ਇੱਕ ਤਰ੍ਹਾਂ ਨਾਲ।
ਹਾਂਜੀ ਹਾਂਜੀ ਸਾਰਾ ਕੁਝ ਦੇਖੀ ਜਾਓ। ਗਾਈਡ ਦਾ ਕੰਮ ਕਰਦੇ ਆ, ਹਾਂਜੀ।
ਠੀਕ ਆ, ਓਕੇ।
ਨਹੀਂ, ਜਦੋਂ ਤੁਹਾਡੇ ਕੋਲੇ ਗਾਈਡ ਹੈਗੇ ਆ, ਫਿਰ ਕੋਈ ਜ਼ਰੂਰਤ
ਇਹ ਆ ਗਈ ਜੀ ਸਾਡੀ ਬੱਸ ਟ੍ਰਫੈਲਗਰ ਸਕੁਅਰ ਦੀ ਪੰਜਾਹ ਨੰਬਰ। ਇੱਥੇ ਨਾ ਬੱਸਾਂ 'ਚ ਕੰਡਕਟਰ ਨਹੀਂ ਹੁੰਦੇ, ਇਕੱਲਾ ਇੱਕ ਕਾਰਡ ਟੈਪ ਕਰਨਾ ਪੈਂਦਾ। ਹੋ ਗਿਆ? I don't know.
ਉਹ ਸ਼ੋਅ ਕਰਨਾ ਪੈਂਦਾ ਬਸ।
ਓਕੇ, ਕਹਿੰਦਾ ਹੋ ਗਿਆ ਜੀ। ਕੋਠੇ ਤੇ ਜਾ ਕੇ ਬੈਠੀ ਹੈ।
No, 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 just show. Go give it to me, like give it to Nanny Clay, because then we can't talk for the whole journey.
ਕਈ ਬੱਸਾਂ ਨਾ ਉੱਪਰੋਂ ਖੁੱਲੀਆਂ ਹੁੰਦੀਆਂ, ਜਿਵੇਂ ਛੱਤ ਖੁੱਲੀ ਹੁੰਦੀ ਹੈ, ਤੇ ਇਹ ਸਾਡੀ ਬੱਸ ਦੀ ਛੱਤ ਬੰਦ ਹੈ। ਇੱਥੇ ਨਾ ਇੰਨੀ ਰਿਸਪੈਕਟ ਦਿੰਦੇ ਆ ਟੂਰਿਸਟ ਨੂੰ, ਤੇ ਸਾਨੂੰ ਵੈਸੇ ਸੀਟਸ ਪਿੱਛੇ ਮਿਲੀਆਂ ਸੀਗੀਆਂ, ਤੇ ਜਿਹੜੀਆਂ ਇੱਥੇ ਮੇਮਾਂ ਲੰਡਨ ਦੀਆਂ, ਜਿਹੜੀਆਂ ਮੇਮਾਂ ਕਹਿੰਦੇ ਸੀ ਇਹਨਾਂ ਨੂੰ, ਤੇ ਉਹਨਾਂ ਨੂੰ ਅਸੀਂ ਕਿਹਾ ਵੀ ਅਸੀਂ ਘੁੰਮਣ ਆਏ ਆ ਤੇ ਅਸੀਂ ਦੇਖਣਾ ਚਾਹੁੰਦੇ ਆ ਫਰੰਟ ਤੇ ਸਾਰਾ ਕੁਝ ਬੈਠ ਕੇ, ਤੇ ਸਾਨੂੰ ਸੀਟ ਵੀ ਜਮਾਂ ਫਰੰਟ ਤੇ ਦਿੱਤੀ ਐਨ ਇੱਥੋਂ ਆਲਾ ਦੁਆਲਾ। ਕਿਆ ਬਾਤ ਹੈ, ਬਹੁਤ ਸੋਹਣਾ,
ਕਹਿੰਦੇ ਅਸੀਂ ਅਸੀਂ ਤਾਂ ਰੋਜ਼ ਹੀ ਫਰੰਟ ਤੇ ਬਹਿ ਕੇ ਆਲਾ ਦੁਆਲਾ ਦੇਖਦੇ ਆ, ਤੁਸੀਂ ਕਦੇ ਕਦੇ ਆਉਂਦੇ ਤਾਂ ਕਰਕੇ ਤੁਹਾਨੂੰ ਪਹਿਲ ਹੈ।
ਕਿਆ ਬਾਤ ਹੈ। ਇਹ ਹੈ ਇੰਗਲੈਂਡ ਦੇ, ਯੂਕੇ ਦੇ ਅਸਲੀ ਨਜ਼ਾਰੇ।
ਇਹ ਆਪਣੇ ਰਾਈਟ ਹੈਂਡ ਸਾਈਡ ਆਪਣੇ ਅੱਗੇ Saint Paul's Cathedral.
ਹੁਣ ਲੱਗਦਾ ਵੀ ਇੰਗਲੈਂਡ ਆਇਆ।
Saint Paul's church ਹੈ ਇਹ ਸੰਦੀਪ?
Cathedral, ਹਾਂਜੀ।
ਅੱਛਾ, ਕੈਥੋਲਿਕ ਚਰਚ ਹੈ ਜੀ।
ਹਾਂਜੀ ਹਾਂਜੀ।
I said I loved you, but you let go.
ਬੱਸ ਦਾ ਸਫ਼ਰ ਬਹੁਤ ਜ਼ਿਆਦਾ ਵਧੀਆ ਸੀਗਾ, ਤੇ ਕਮਾਲ ਦੀ ਗੱਲ ਇਹ ਹੈ ਕਿ ਰਸਤੇ 'ਚ ਇੰਨੀਆਂ ਇੰਨੀਆਂ ਸੋਹਣੀਆਂ ਚੀਜ਼ਾਂ ਪੈਂਦੀਆਂ ਨਾ, ਤੇ ਜਿਨ੍ਹਾਂ ਨੂੰ ਤੁਸੀਂ ਅੱਖਾਂ ਨਾਲ ਹੀ ਮਤਲਬ ਦੇਖ ਸਕਦੇ ਹੋ ਤੇ ਰੱਜ ਨਹੀਂ ਆਉਂਦਾ ਦੇਖ ਦੇਖ ਕੇ। ਤੇ ਅਸੀਂ ਸਾਰਾ ਕੁਝ ਤੁਹਾਨੂੰ ਦਿਖਾ ਨਹੀਂ ਸਕਦੇ ਸੀਗੇ ਕਿ ਬੱਸ ਦੀ ਜਿਹੜੀ ਸਾਡੀ ਜਰਨੀ ਸੀ ਤਕਰੀਬਨ ਅੱਧੇ ਘੰਟੇ ਤੋਂ ਉੱਪਰ ਸੀਗੀ ਇਹ। ਤੇ ਇਹ ਐਕਸਪੀਰੀਅੰਸ ਇੱਥੇ ਆ ਕੇ ਤੁਸੀਂ ਜ਼ਰੂਰ ਕਰਿਓ। ਤੁਹਾਨੂੰ ਇੱਕ ਗੱਲ ਇੱਥੇ ਮੈਂ ਹੋਰ ਅਪਡੇਟ ਕਰਦਾ, ਵੈਸੇ ਦੇਖਣ ਨੂੰ ਸਾਰੀਆਂ ਬੱਸਸ ਇੱਕੋ ਜਿਹੀਆਂ ਲੱਗਦੀਆਂ ਵੀ ਲੰਡਨ 'ਚ ਇੱਕੋ ਜਿਹੀਆਂ ਬੱਸਸ ਚੱਲਦੀਆਂ, ਪਰ ਇਹਦੇ 'ਚ ਕੁਛ ਬੱਸਸ ਨੇ ਜਿਹੜੀਆਂ ਉਹ ਸਪੈਸ਼ਲੀ ਟੂਰਿਸਟ ਲਈ ਹੁੰਦੀਆਂ, ਖਾਸ ਕਰਕੇ ਜਿਹੜੀਆਂ ਓਪਨ ਹੁੰਦੀਆਂ, ਤੇ ਕੁਛ ਕੁ ਜਿਹੜੀਆਂ ਬੱਸਸ ਹੁੰਦੀਆਂ ਉਹ ਜਿਹੜੀਆਂ ਹੁੰਦੀਆਂ ਕਿਹੜੀਆਂ ਚੱਲਦੀਆਂ, ਜਿਹੜੇ ਪਬਲਿਕ ਟਰਾਂਸਪੋਰਟ ਆ।
ਅਹ ਜਿਹੜੀਆਂ ਆਪਣੀਆਂ ਲੰਡਨ ਬੱਸਿਸ ਹੁੰਦੀਆਂ, ਰੈੱਡ ਬੱਸਿਸ, ਤੇ ਤੁਹਾਨੂੰ ਜਿੱਦਾਂ ਜਿਨ੍ਹਾਂ ਦੇ ਅਹ, ਸਾਹਮਣੇ ਨੰਬਰ ਹੋਊਗਾ ਤੇ ਲਿਖਿਆ ਹੋਣਾ ਸਟਾਪ ਦਾ ਨੇਮ, ਉਹ ਲੰਡਨ ਬੱਸਿਸ ਆ ਗਈ, ਜਿਹੜੇ ਆਪਣੇ ਓਇਸਟਰ ਕਾਰਡ।
ਹਾਂਜੀ ਜੀ, ਹਾਂਜੀ। ਤੇ ਇਹਦੇ 'ਚ ਅੱਧੀਆਂ ਪਬਲਿਕ ਟਰਾਂਸਪੋਰਟ ਆ, ਅੱਧੀਆਂ ਟੂਰਿਸਟ ਬੱਸਸ ਆ।
ਹਾਂਜੀ
ਉਹ ਤੁਹਾਨੂੰ ਡਿਫਰੈਂਸ ਥੋੜਾ ਥੋੜਾ ਮੈਂ ਅੱਗੇ ਜਾ ਕੇ ਦਿਖਾ ਦਿੰਦਾ।
ਇਹ ਖਾਸ ਕਰਕੇ ਇਹੋ ਜਿਹੀਆਂ ਬੱਸ ਜਿਹਦੇ ਤੇਈ ਲਿਖਿਆ ਨਾ, ਜਿਵੇਂ ਤੇਈ ਨੰਬਰ, ਇਹ ਪਬਲਿਕ ਟਰਾਂਸਪੋਰਟ ਆ ਸਾਰੀ, ਜਿਹੜੀ ਤੁਹਾਨੂੰ ਪਹਿਲਾਂ ਦਿਖਾਈ ਸੀ, ਜਿਹੜੀ ਬਿਗ ਬੱਸ ਤੇ ਰੈੱਡ ਟੂਰ ਐਦਾਂ ਕਰਕੇ ਅਲੱਗ-ਅਲੱਗ ਕੰਪਨੀਆਂ ਦੀਆਂ ਬੱਸਸ ਪਾਈਆਂ ਹੋਈਆਂ। ਉਹ ਜਿਹੜੀਆਂ ਨੇ ਮੇਨਲੀ ਉਹ ਚਾਲੀ ਪਾਉਂਡ ਲੈਂਦੀਆਂ, ਚਾਲੀ ਪਾਉਂਡ ਪੂਰੇ ਦਿਨ ਦੇ, ਤੇ ਇੱਕ ਜਣ ਨੂੰ ਘੁਮਾ ਦਿੰਦੀਆਂ। ਇਹੋ ਜਿਹੇ ਬੱਸ ਸਟਾਪ ਬਣੇ ਹੁੰਦੇ ਆ ਪਬਲਿਕ ਟਰਾਂਸਪੋਰਟ ਦੇ। ਇਹ ਤੁਸੀਂ ਗੂਗਲ ਮੈਪਸ ਤੇ ਪਾ ਕੇ ਕੱਢ ਸਕਦੇ ਹੋ ਵੀ ਕਿਹੜੀ ਜਿਹੜੀ ਬੱਸ ਹੈ ਪਬਲਿਕ ਟਰਾਂਸਪੋਰਟ ਕਿੱਧਰੋਂ ਕਿੱਧਰ ਨੂੰ ਜਾਊਗੀ। ਪਰ ਪ੍ਰਾਈਸ ਦਾ ਕਾਫੀ ਜ਼ਿਆਦਾ ਫਰਕ ਹੈ। ਜਿਵੇਂ ਜਿਹੜੀ ਤੁਸੀਂ ਟੂਰ ਬੱਸ ਲਓਗੇ ਉਹਦਾ ਚਾਰ ਹਜ਼ਾਰ ਰੁਪਏ ਪਰ ਪਰਸਨ ਤੇ ਇੱਕ ਜਾਣੇ ਦੀ ਟਿਕਟ ਪਊਗੀ ਤੁਹਾਨੂੰ, ਤੇ ਜਿਹੜੀ ਦੂਜੀ ਆ ਇਹਦੀ ਤੁਹਾਨੂੰ ਦੱਸਿਆ ਹੀ ਸੀਗਾ, ਜਿਹੜੀ ਪਬਲਿਕ ਟਰਾਂਸਪੋਰਟ ਦੀ ਅਸੀਂ ਟਿਕਟ ਲਈ ਹੋਈ ਹੈ, ਇਹਦੀ ਸੋਲਾਂ ਸੌ ਰੁਪਏ ਇੱਕ ਦਿਨ ਦੀ, ਇੱਕ ਜਣੇ ਦੀ।
ਅ, ਇਹ ਹੁਣ ਅ, ਅਸੀਂ ਪਹੁੰਚ ਗਏ ਟ੍ਰਫਾਲਗਰ ਸਕੁਆਇਰ ਐਂਡ ਉੱਥੇ ਜਾ ਕੇ ਤੁਹਾਨੂੰ ਅ, ਸਾਰਾ ਦੱਸ ਦਿਆਂਗੇ ਐਂਡ ਹਿਸਟਰੀ ਬਾਰੇ ਵੀ ਦੱਸ ਦਿਆਂਗੇ ਕਿ ਇਹਦਾ ਨਾਮ ਇਹਨੂੰ ਟ੍ਰਫਾਲਗਰ ਸਕੁਆਇਰ ਕਿਉਂ ਕਿਉਂ ਮਿਲਿਆ।
ਹਾਂਜੀ ਹਾਂਜੀ। ਤੇ ਇੱਥੇ ਇਹੋ ਜਿਹੀਆਂ ਸ਼ਾਪਸ ਸਮਾਨ ਖਰੀਦਣ ਲਈ ਲੰਡਨ 'ਚ ਜਿਹੜੀਆਂ ਜਿਹੜੀਆਂ ਚੀਜ਼ਾਂ ਮਸ਼ਹੂਰ ਹੈ, ਇਹ ਦੇਖੋ ਜਿਵੇਂ ਹਾਂਜੀ ਪੈਰਿਸ 'ਚ ਸੀਗੀਆਂ।
ਜਿਵੇਂ ਪੈਰਿਸ 'ਚ ਵੀ ਸੀਗੀਆਂ ਹਨਾ।
ਵੈਸੇ ਜਿਹੜੇ ਵੱਡੇ ਸਿਟੀ ਆ ਸਾਰੇ ਇੱਕੋ ਜਿਹੀ ਹੈ ਲਗਭਗ। ਇੱਥੇ ਵੀ ਅੰਡਰਗਰਾਉਂਡ ਮੈਟਰੋ ਆਉਂਦੀ ਹੈ। ਤੇ ਆਹ ਜਿਹੜੀ ਲਿਖਿਆ ਨਾ, ਜਿਹੜੀਆਂ ਲੰਡਨ ਦੀਆਂ ਮਸ਼ਹੂਰ ਮਸ਼ਹੂਰ ਥਾਵਾਂ ਨੇਗੀਆਂ, ਟੂਰਿਸਟ ਪਲੇਸਿਸ, ਸਾਰਿਆਂ ਤੇ ਤੁਹਾਨੂੰ ਮਤਲਬ ਪਬਲਿਕ ਟਰਾਂਸਪੋਰਟ ਜਾਂਦੀ ਮਿਲ ਜੂਗੀ।
ਅੱਜ ਇੱਕ ਹੋਰ ਚੀਜ਼ ਐਕਚੁਅਲੀ ਇੱਕ ਲੰਡਨ ਦੀ ਖਾਸੀਅਤ ਵੀ ਇੱਕ ਇਹੀ ਹੈਗੀ ਕਿ ਜਿਹੜੇ ਸਾਡੇ ਟਰਾਂਸਪੋਰਟ ਲਿੰਕਸ ਆਗੇ, ਉਹ ਬਹੁਤ ਸਟਰੋਂਗ ਆਗੇ।
ਹੂੰ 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 ਹਾਂਜੀ
ਸੋ ਜਿੱਦਾਂ ਤੁਸੀਂ ਨੋਟਿਸ ਕੀਤਾ, ਥਾਂ ਥਾਂ ਤੇ ਤੁਹਾਨੂੰ ਅੰਡਰਗਰਾਉਂਡ ਮਿਲੂਗੇ, ਬੱਸਿਸ ਮਿਲਣਗੀਆਂ। ਹੁਣ ਜਿਹੜਾ ਤੁਸੀਂ ਡੇ ਪਾਸ ਬਣਾਇਆ ਹੈਗਾ, ਇਹਦੇ ਵਿੱਚ ਤੁਸੀਂ ਅਨਲਿਮਿਟਿਡ ਜਿੰਨੀਆਂ ਮਰਜ਼ੀ ਬੱਸਾਂ, ਟ੍ਰੇਨਸ ਤੁਸੀਂ ਬਾਰਾਂ ਵਜੇ ਤੱਕ ਬੇਸਿਕਲੀ ਰਾਤ ਦੇ ਟਰੈਵਲ ਕਰ ਸਕਦੇ।
ਹਾਂਜੀ। ਇਹਦੇ 'ਚ ਇਹ ਨਹੀਂ ਹੈਗਾ ਵੀ ਆਪਾਂ ਨੂੰ ਕੋਈ ਫਾਇਦਾ ਨਹੀਂ ਲੈਣ ਦਾ, ਹਨਾ, ਕਿਤੋਂ ਕਿਤੇ ਮਰਜ਼ੀ।
ਹਾਂਜੀ, ਕਿਉਂਕਿ ਤੁਸੀਂ ਇਹ ਨੋਟਿਸ ਕੀਤਾ ਹੋਣਾ, ਥੋੜੇ ਜਿਹੇ ਆਪਾਂ ਕਦਮ ਲੈਂਦੇ ਆ, ਬੱਸ ਸਟਾਪ ਆਉਂਦਾ, ਜਿੱਥੇ ਕੋਈ ਵੱਡੀ ਅਟਰੈਕਸ਼ਨ ਹੁੰਦੀ ਉੱਥੇ ਟ੍ਰੇਨ ਸਟੇਸ਼ਨ ਹੁੰਦੇ ਹੈਗੇ। ਸੋ ਈਜ਼ੀ ਲਿੰਕਸ ਬਣਾਏ ਹੋਏ ਹੈਗੇ।
ਸਹੀ ਹੈ, ਸਹੀ ਹੈ। ਇਹ ਜਗ੍ਹਾ ਨੂੰ ਵੀ ਦੇਖਣ ਦਾ ਮਨ ਸੀਗਾ। ਕਿੰਨੀ ਹੁਣ ਤੱਕ ਕਿੰਨੀਆਂ ਹੀ ਮੂਵੀਜ਼ ਦੇਖ ਲਈ, ਤੇ ਸਭ ਤੋਂ ਪਹਿਲਾਂ ਤਾਂ ਜਦੋਂ ਦੋ ਹਜ਼ਾਰ ਤਿੰਨ ਚਾਰ ਚ ਜਿਵੇਂ ਤੁਹਾਨੂੰ ਦੱਸਿਆ ਮੈਂ ਡੀ ਡੀ ਐਲ ਜੇ ਦੇਖੀ ਸੀਗੀ, ਇੱਥੇ ਦੇ ਸੀਨ ਆ ਉਹ ਯਸ਼ ਰਾਜ ਚੋਪੜਾ ਜੀ ਨੇ ਇੱਥੇ ਫਿਲਮਾਈ ਹੋਣੀ ਹੈ ਨਾ।
ਅ, ਇੱਕ ਹੋਰ ਚੀਜ਼ ਮੈਂ ਐਡ ਕਰਨੀ ਸੀਗੀ, ਆਪ- ਆਪਣੀ ਵੀ ਬਹੁਤ ਫੇਮਸ ਪੰਜਾਬੀ ਮੂਵੀ ਦਿਲ ਆਪਣਾ ਪੰਜਾਬੀ, which is Harbhajan Mann and Gurpreet Ghuggi.
ਹਾਂਜੀ
Famous dialogue I think ਜਿਨ੍ਹਾਂ ਨੂੰ ਯਾਦ ਹੋਣਾ ਕਿ ਇੰਨੇ ਕਬੂਤਰ ਕਿੱਥੋਂ ਆਉਂਦੇ ਆ, ਐਂਡ ਘੁੱਗੀ ਕਹਿੰਦਾ ਹੈਗਾ ਕਿ ਪੰਜਾਬੀ ਸਿੰਗਰਾਂ ਦੇ ਨਾਲ ਆਉਂਦੇ ਹੈਗੇ।
ਹਾਂ, ਪੰਜਾਬ ਪੰਜਾਬ ਹਾਂ ਹਾਂ ਹਾਂ।
ਹੁਣ ਇੱਥੇ ਤੁਹਾਨੂੰ ਕਬੂਤਰ ਵੈਸੇ ਘੱਟ ਮਿਲਣਗੇ।
ਘੱਟ ਨੇ, ਮੈਂ ਵੀ ਇਹੀ ਦੇਖ ਰਹੀ ਸੀ, ਹੁਣ ਓਨੇ ਕਬੂਤਰ ਹੈ ਨਹੀਂ।
ਹਾਂ, ਵੈਸੇ ਵੈਸੇ ਤਾਂ ਬਹੁਤ ਜ਼ਿਆਦਾ
ਡੀਡੀਐਲ ਜੀ ਚ ਤਾਂ ਬਾਹਲੇ ਜ਼ਿਆਦੇ ਸੀਗੇ।
ਯਾ
ਮੂਵੀ 'ਚ ਵੀ ਬਹੁਤ ਜ਼ਿਆਦਾ ਜਾਂ ਤਾਂ ਦਾਣਾ ਦੂਣਾ ਪਾ ਕੇ ਸਪੈਸ਼ਲ ਬੁਲਾ ਲੈਂਦੇ ਹੋਣਗੇ।
ਯਾ ਉਹ ਐਕਚੁਅਲੀ ਪਤਾ ਕੀ ਆ, ਹੁਣ ਕਿਉਂਕਿ ਸਾਫ਼ ਸਫਾਈ ਨੂੰ ਵੀ ਅ, ਜਿੱਦਾਂ ਦੇਖ ਕੇ ਇੱਥੇ ਅ, ਮਨਾ ਕੀਤਾ ਹੋਇਆ ਹੈਗਾ ਕਿ ਜਿੱਦਾਂ ਅ, ਆਪਾਂ ਦਿੰਦੇ ਨਹੀਂ ਹੁੰਦੇ ਖਾਣ।
ਹਾਂਜੀ, ਚੋਗਾ ਪਾਉਣਾ।
ਹਾਂਜੀ ਹਾਂਜੀ, ਕਿਉਂਕਿ ਫਿਰ ਉਹ ਜ਼ਿਆਦਾ ਉਹ ਹੋ ਜਾਂਦਾ, ਕਲੀਨ ਹਾਈਜੀਨ ਨੂੰ ਅ, ਰੱਖਿਆ ਹੋਇਆ ਇਹਨਾਂ ਨੇ।
ਹੂੰ। ਤੇ ਇੱਥੇ ਜੀ ਇਹ ਸਕੁਅਰ ਦੇ ਵਿੱਚ ਜਿਹੜੇ ਉਹ ਲਾਏ ਹੋਏ ਨੇ, ਬੁੱਤ ਲਾਏ ਹੋਏ ਆ ਜਿਹੜੇ ਇਹਨਾਂ ਦੇ ਸ਼ਹੀਦ ਹੋਏ ਆ ਨਾ ਕੋਈ ਅਠਾਰਾਂ ਸੌ ਸਤਵੰਜਾ। ਲੈ ਇੰਡੀਆ ਦਾ ਗਦਰ ਆ ਗਿਆ ਇਹ। ਅਠਾਰਾਂ ਸੌ ਸਤਵੰਜਾ 'ਚ ਜਦੋਂ ਇੰਡੀਆ ਨੇ ਬਗਾਵਤ ਕੀਤੀ ਸੀ, ਵਿਦਰੋਹ ਸਭ ਤੋਂ ਵੱਡਾ ਸੀ ਗੋਰਿਆਂ ਦਾ ਕਿ ਗੋਰੇ ਇਹਦੇ ਵਿੱਚ ਆਉਣੇ ਨਹੀਂ ਚਾਹੀਦੇ, ਉਹਦੇ 'ਚ ਸ਼ਾਇਦ ਇਹਨਾਂ ਦੀ ਜਾਨ ਗਈ ਹੋਊਗੀ ਆ ਕੰਟਰੀ ਲਈ। ਆ grateful will not be forgotten by grateful country, ਤੇ ਅਠਾਰਾਂ ਸੌ ਸਤਵੰਜਾ ਦੇ ਵਿਦਰੋਹ 'ਚ ਗਈ ਹੋਊਗੀ ਤੇ ਉਹਨਾਂ ਦਾ ਇਹ ਬੁੱਤ ਲੱਗਿਆ ਹੋਇਆ ਹੈਗਾ। ਤੇ ਸਾਹਮਣੇ ਵਾਲੇ ਪਾਸੇ ਕੁਛ ਫੁਹਾਰੇ ਲੱਗੇ ਹੋਏ ਆ। ਆਲਾ ਦੁਆਲਾ ਬਹੁਤ ਸੋਹਣਾ ਯਾਰ, ਦੇਖਣ ਯੋਗ ਹੈ, ਕਮਾਲ ਆ।
ਸਾਫ ਸਫਾਈ ਵੀ ਬਹੁਤ ਆ।
ਹਾਂਜੀ, ਜਿਹੜੀ ਇਹ ਜਗ੍ਹਾ ਨਾ, ਤੇ ਇਹਨੂੰ ਅਸਲ 'ਚ ਪੰਜਾਬੀ 'ਚ ਜਿੰਨੇ ਆਪਣੇ ਪੁਰਾਣੇ ਬੰਦੇ ਆਏ ਹੋਏ ਆ, ਜਿਵੇਂ ਮਾਮਾ ਜੀ ਵਰਗੇ ਆਏ ਹੋਏ ਆ, ਉਹ ਸਾਰੇ ਇਹਨੂੰ ਕਬੂਤਰਾਂ ਵਾਲਾ ਚੌਂਕ ਕਹਿੰਦੇ ਆ। ਤੇ ਇੱਕ ਰਮਤਾ ਜੀ ਨੇ ਗਾਇਆ ਵੀ ਸੀ ਇੰਗਲੈਂਡ ਦਾ, ਜਿਹੜਾ ਉਹਨਾਂ ਦਾ ਜ਼ਿਕਰ ਹੈ ਪੂਰਾ ਇੰਗਲੈਂਡ ਬਾਰੇ, ਤੇ ਉਹਦੇ 'ਚ ਕਬੂਤਰਾਂ ਵਾਲਾ ਚੌਂਕ ਇਹਨੂੰ ਕਿਹਾ ਹੋਇਆ ਹੈਗਾ, ਤੇ ਕਿਉਂਕਿ ਇੱਥੇ ਕਬੂਤਰ ਬਹੁਤ ਹੁੰਦੇ ਸੀ। ਸੋ ਜਿਹੜਾ ਇਹ ਸਕੁਅਰ ਹੈ ਤੇ ਕਾਫੀ ਲੰਬਾ ਚੌੜਾ ਏਰੀਆ, ਜਿਵੇਂ ਹਰ ਕੰਟਰੀ 'ਚ, ਜਿਵੇਂ ਵੈਸਟਰਨ ਕੰਟਰੀਜ਼ ਹੈ ਜਾਂ ਰਸ਼ੀਆ ਜਾਂ ਯੂਰਪ, ਸਾਰੇ ਕਿਤੇ ਇਹੋ ਜਿਹੇ ਸਕੁਅਰ, ਜਾਰਜੀਆ, ਈਵਨ ਟਰਕੀ, ਸਾਰੇ ਕਿਤੇ ਮਿਲ ਜਾਂਦੇ ਆ। ਆਪਣੇ ਜਿਹਨੇ ਏਸ਼ੀਅਨ ਕੰਟਰੀਜ਼ ਆਪਣੇ ਥੋੜ੍ਹੇ ਜਿਹੇ ਘੱਟ ਹੁੰਦੇ ਆ। ਦੇਖਣ ਵਾਲਾ ਵੈਸੇ ਇੱਥੇ ਹੋਰ ਵੀ ਮੇਬੀ ਸਕੁਅਰ ਹੋਣ ਇਹੋ ਜਿਹੇ। ਸੰਦੀਪ, ਇਹੋ ਜਿਹੇ ਸਕੁਅਰ ਇੱਥੇ ਹੋਰ ਵੀ ਹੈਗੇ ਆ?
ਨੋ ਨੋ ਨੋ, ਇਹੀ ਹੈਗਾ।
ਇੱਕੋ ਹੀ ਆ ਲੰਡਨ ਦਾ, ਇਹੀ ਫੇਮਸ ਆ ਤੇ ਇੱਕੋ ਹੀ ਸਕੁਅਰ।
ਹਾਂਜੀ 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 ਹਾਂਜੀ
ਠੀਕ ਹੈ, ਇਹੀ ਸਕੁਅਰ ਹੈ ਤੇ ਜਦੋਂ ਵੀ ਤੁਸੀਂ ਆਓਗੇ ਤੇ ਇਹਨੂੰ ਮਸਟ ਵਿਜ਼ਿਟ ਪਲੇਸ ਹੈ, ਬਹੁਤ ਵਧੀਆ ਆਲਾ ਦੁਆਲਾ ਹੈਗਾ।
ਰਿਪਨ, ਇੱਕ ਪਨ ਸੰਦੀਪ ਤੇ ਸੁਖਵੀਰ ਦੱਸਦੇ ਸੀ ਕਿ ਇੱਥੇ ਦਾ ਇੱਕ ਵਿਸ਼ਵਾਸ ਆ ਕਿ ਜੇ ਤੁਸੀਂ ਕੋਈ ਵੀ ਵਿਸ਼ ਮੰਗਦੇ ਹੋ ਔਰ ਏਦਾਂ ਪੈਨੀ ਵਗੈਰਾ, ਪਾਉਂਡ ਵਗੈਰਾ ਸੁੱਟਦੇ ਹੋ ਤਾਂ ਉਹ ਪੂਰੀ ਹੋ ਜਾਂਦੀ ਆ। ਪਰ ਕਹਿੰਦੇ ਸਾਡੀ ਤਾਂ ਕਦੇ ਪੂਰੀ ਹੋਈ ਨਹੀਂ, ਪਰ ਉਹ ਜਿਹੜਾ ਭਾਈ ਆ ਉਹ ਪੈਸੇ ਚੱਕ ਚੱਕ ਜ਼ਰੂਰ ਲੈ ਜਾਂਦਾ ਸੀ।
ਇੱਕ
ਉਹਦੀ ਜ਼ਰੂਰ ਹੋਈ ਹੈਗੀ।
ਉਹ ਜ਼ਰੂਰ ਪੈਸਿਆਂ ਨਾਲ ਝੋਲਾ ਭਰ ਕੇ ਲੈ ਜਾਂਦਾ ਸੀ।
ਯਾ ਯਾ ਯਾ
ਗੋਰਿਆਂ ਦੀਆਂ ਵੈਸੇ ਆਪਣੀ ਉਹ ਥੋੜ੍ਹੀਆਂ ਜਿਹੀਆਂ ਥਿਊਰੀਜ਼ ਹੁੰਦੀਆਂ ਨਾ ਸੰਦੀਪ ਇਹ।
ਯਾ ਆਈ ਥਿੰਕ ਕਿਉਂਕਿ ਜਦੋਂ ਆਪਾਂ ਨਿੱਕੇ ਹੁੰਦੇ ਆ ਨਾ, ਆਪਾਂ ਮੂਵੀਜ਼ 'ਚ ਦੇਖਦੇ ਆਂਗੇ, ਅ,
ਹਾਂ,
ਹਾਂ
ਬ- ਅ, ਇੱਥੇ ਅਸੀਂ ਜਦੋਂ ਵੱਡੇ ਹੋਏ ਸੀ, ਅਸੀਂ ਡਿਜ਼ਨੀ ਨੂੰ ਦੇਖ ਦੇਖ ਕੇ ਨਾ ਆਪਾਂ ਜੋ ਸੁਣਦੇ ਆਂਗੇ ਉਦਾਂ ਵੈਸੇ ਜਸਟ ਫॉर ਫਨ ਹਨਾ।
ਹਾਂ ਹਾਂ ਹਾਂ।
ਆ ਜਿਵੇਂ ਜਾਂ ਇੱਥੇ ਇੱਕ ਹੋਰ ਮੰਨਿਆ ਜਾਂਦਾ
ਅ, ਬ-
ਸੁਖਵੀਰ ਕਹਿੰਦਾ
ਵੀ ਕ੍ਰਿਸਮਸ ਤੇ ਜਿਹੜਾ ਸੈਂਟਾ ਹੁੰਦਾ ਉਹ ਬੱਚਿਆਂ ਨੂੰ ਗਿਫਟ ਦੇ ਕੇ ਜਾਂਦਾ, ਇਦਾਂ ਇਦਾਂ ਹਨਾ।
ਹਾਂਜੀ ਹਾਂਜੀ ਯਾ ਯਾ
ਹਾਂ,
ਸੁਖਵੀਰ ਕਹਿੰਦਾ, ਭਾਬੀ ਜੀ ਤੁਸੀਂ ਵੀ ਟਰਾਈ ਕਰਕੇ ਦੇਖਣਾ। ਮੈਂ ਕਿਹਾ ਕੀ? ਕਹਿੰਦੇ ਵਿਸ਼ ਪੂਰੀ ਹੁੰਦੀ ਹੈ। ਮੈਂ ਕਿਹਾ ਤੁਹਾਡੀ ਹੋਈ ਸੀ? ਕਹਿੰਦਾ ਨਾ। ਮੈਂ ਕਿਹਾ ਫਿਰ ਮੈਨੂੰ ਵੀ ਕੀ ਜ਼ਰੂਰਤ।
ਫਿਰ ਕਹਿ ਕਿਉਂ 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 ਸੌ ਰੁਪਈਆ ਖਰਾਬ ਕਰਨੇ ਦੇ ਵਿੱਚ ਸਿੱਟ ਕੇ ਇੱਕ ਪਾਉਂਡ ਸਿੱਟਾਂਗੇ ਜੇ।
ਮੁੜ ਕੇ ਮੈਂ ਉਹ ਭਾਈ ਦੇਖ ਲਿਆ, ਉਹ ਦੇਖੋ ਉਹ ਕਿੱਧਰ ਗਿਆ।
ਆ ਪਿੱਛੇ ਫਿਰਦਾ।
ਹਾਂ, ਪਿੱਛੇ ਫਿਰਦਾ ਸੀ ਪਹਿਲਾਂ।
ਉਹ ਪਿੱਛੇ ਇਕੱਠੇ ਕਰ ਰਿਹਾ ਹੈਗਾ। ਯਾ ਸੋ ਭਾਬੀ, ਟ੍ਰਫਾਲਗਰ ਸਕੁਅਰ ਨੂੰ ਇਹਦਾ ਨਾਮ ਇਸ ਜਗ੍ਹਾ ਤੋਂ ਮਿਲਿਆ। ਅਮ, ਅਠਾਰਾਂ ਸੌ ਪੰਜ ਦੇ ਵਿੱਚ ਇੱਥੇ ਅਮ, ਲੜਾਈ ਹੋਈ ਸੀ ਜਿਹਦਾ ਨਾਮ ਸੀਗਾ ਬੈਟਲ ਆਫ ਟ੍ਰਫਾਲਗਰ।
ਉਹ ਜਿਹੜੀ ਲੜਾਈ ਸੀਗੀ, ਬ੍ਰਿਟਨ ਉਹ ਲੜਾਈ ਜਿੱਤੇ ਸੀਗੇ, ਬਟ ਜਿਹੜਾ ਉਹ ਲੜਾਈ ਨੂੰ ਲੀਡ ਕਰ ਰਿਹਾ ਸੀਗਾ ਆਫਿਸਰ, ਉਹਦਾ ਨਾਮ ਸੀਗਾ ਲੋਰਡ ਨੈਲਸਨ। ਸੋ ਜਿਹੜਾ ਆਪਾਂ ਇੱਥੇ ਸਟੈਚੂ ਦੇਖ ਰਹੇ ਹਾਂਗੇ ਉੱਪਰ, ਇਹ ਉਹਨੂੰ ਸ਼ਰਧਾਂਜਲੀ ਭੇਟਾ ਕਰਨ ਲਈ ਉਹਦੇ ਲਈ ਇਹ ਜਗ੍ਹਾ ਬਣਾਈ ਗਈ ਹੈਗੀ। ਸੋ ਉੱਪਰ ਉਹਦਾ ਸਟੈਚੂ ਹੈ ਤੇ ਨਾਲ ਚਾਰ ਤੁਹਾਨੂੰ ਸ਼ੇਰਸ ਦੇ ਵੀ ਮੋਨੂਮੈਂਟਸ ਬਣੇ ਮਿਲਣਗੇ, ਕਿ ਕਿਉਂਕਿ ਜਿਹੜੀ ਉਹਨਾਂ ਦੀ ਫੌਜ ਸੀਗੀ, ਜਿਹੜੀ ਫੌਜ ਨੂੰ ਲੀਡ ਕਰ ਰਹੀ ਸੀ, ਉਹਨਾਂ ਨੇ ਬਹੁਤ ਬਹਾਦਰੀ ਦੇ ਨਾਲ ਉਹ ਜੰਗ ਲੜੀ ਤੇ ਉਹਨਾਂ ਦੀ ਯਾਦ ਦੇ ਵਿੱਚ ਇਹ ਜਗ੍ਹਾ ਬਣਾਈ ਗਈ ਹੈਗੀ।
ਸ਼ੇਰ, ਓਕੇ ਓਕੇ। ਹਾਂ, ਸ਼ੇਰ ਵੈਸੇ ਵੀ ਜਿਵੇਂ ਬਹਾਦਰੀ ਨੂੰ ਰਿਪਰੈਜ਼ੈਂਟ ਕਰਦਾ ਨਾ, ਤਾਂ ਕਰਕੇ ਲਾਇਆ।
ਹਾਂਜੀ ਹਾਂਜੀ
I said I loved you, but you let go. I waited for hours, but you never showed. You were all my heart knew. That's all I held on to, but you let go.
ਤੇ ਹੁਣ ਅਸੀਂ ਇੱਥੋਂ ਚੱਲੇ ਆਂਗੇ ਲੰਡਨ ਆਈ, ਤੇ ਜਿਹੜੀ ਇੱਕ ਹੋਰ ਮਸ਼ਹੂਰ ਅਟਰੈਕਸ਼ਨ ਹੈ ਲੰਡਨ ਦੀ ਤੇ ਜਿਹਦੇ ਕਰਕੇ ਲੰਡਨ ਜਾਣਿਆ ਜਾਂਦਾ ਹੈਗਾ। ਲੰਡਨ ਆਈ ਸੰਦੀਪ ਇੱਥੋਂ ਕਿੰਨੀ ਦੂਰ ਆ? ਇੱਧਰ ਜਾਣਾ ਆਪਾਂ?
ਹਾਂਜੀ ਹਾਂਜੀ ਯਾ ਸੋ ਆਪਾਂ ਵਾਕਿੰਗ, ਚਲੋ ਹਾਂਜੀ, ਦਸ ਕੁ ਮਿੰਟ ਦੀ ਵਾਕਿੰਗ ਡਿਸਟੈਂਸ ਆ ਗਈ।
ਅੱਛਾ, ਕਿੰਨੀ ਦੂਰ ਹੈ ਇੱਥੋਂ ਲੰਡਨ ਆਈ? ਅੱਛਾ, ਹੋ ਗਿਆ, ਹਾਂਜੀ। ਅੱਛਾ ਅੱਛਾ,
ਇੱਥੋਂ ਬੱਸਿਸ ਵੀ ਜਾਂਦੀਆਂ ਨੇ। ਸੋ ਆਪਾਂ ਤੁਹਾਨੂੰ ਦੋਹੇ ਮੈਥਡ ਦਿਖਾ ਦੇਣੇ ਹੈਗੇ।
ਜਿਵੇਂ ਜਿਹੜੀ ਟੂਰਿਸਟ ਬੱਸ ਦੀ ਆਪਾਂ ਗੱਲ ਕਰ ਰਹੇ ਸੀ, ਇਹ ਮਤਲਬ ਇਹਦੀ ਸਰਵਿਸ ਪੂਰਾ ਦਿਨ ਚੱਲਦੀ ਰਹਿੰਦੀ ਹੈ, ਰਾਈਟ?
ਹਾਂਜੀ
ਤੇ ਜਿਵੇਂ ਅਸੀਂ ਆਹ ਸਕੁਅਰ ਦੇ ਵਿੱਚ ਆ ਕੇ ਉਤਰੇ, ਜਿਵੇਂ ਇੱਥੋਂ ਅਸੀਂ ਲੰਡਨ ਆਈ ਉਤਰਨਾ, ਇੱਥੋਂ ਬਹਿ ਜਾਓ, ਉੱਥੇ ਉਤਰ ਜਾਓ, ਉੱਥੋਂ ਅੱਗੇ ਉਤਰ ਜਾਓ, ਪੂਰੇ ਦਿਨ ਦਾ ਪਾਸ ਹੁੰਦਾ, ਇੱਕ ਦਿਨ ਦਾ।
ਹਾਂਜੀ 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 ਯਾ ਪੂਰੇ ਦਿਨ, ਪੂਰੇ ਦਿਨ ਦਾ, ਹਾਂਜੀ ਹਾਂਜੀ
ਠੀਕ ਆ। ਤੇ ਹੁਣ ਅਸੀਂ ਪਹਿਲਾਂ ਚੱਲੇ ਹਾਂ ਜੀ ਕੁਝ ਖਾਣ ਪੀਣ ਦੇ ਲਈ ਤੇ ਕੋਈ ਰੈਸਟੋਰੈਂਟ ਦੇਖਦੇ ਹਾਂ, ਕਿਉਂਕਿ ਦੁਪਹਿਰ ਦਾ ਟਾਈਮ ਹੋ ਗਿਆ ਯਾਰ, ਸਵੇਰ ਦੇ ਅਸੀਂ ਚੱਲੇ ਹੋਏ ਹਾਂ। ਤੇ ਆਹ ਦੇਖੋ, ਆਹ ਟੈਕਸੀ ਆ ਸੰਦੀਪ, ਆਹ ਟ੍ਰੈਡੀਸ਼ਨਲ ਟੈਕਸੀ ਹੈ ਨਾ ਇਹ?
ਹਾਂਜੀ ਹਾਂਜੀ ਸੋ ਲੰਡਨ ਦੀ ਬਲੈਕ ਕੈਬ।
ਟ੍ਰੈਡੀਸ਼ਨਲ ਟੈਕਸੀ ਇੱਥੋਂ ਦੀ, ਹਾਂਜੀ, ਬਲੈਕ ਕੈਬ ਕਹਿੰਦੇ ਆ।
ਹਾਂਜੀ ਹਾਂਜੀ
ਆਹ ਬੱਸ ਹੁੰਦੀ ਸੀਗੀ ਲੰਡਨ ਵਾਲੀ। ਆਹ ਟੈਲੀਫੋਨ ਬੂਥਸ ਲੰਡਨ ਦੇ, ਤੇ ਇਹ ਵੀ ਬਹੁਤ ਮਸ਼ਹੂਰ ਆ।
ਯਾ ਹਾਂਜੀ।
ਜਿਹੜੇ ਇਹ ਟੈਲੀਫੋਨ ਬੂਥਸ ਹੁੰਦੇ ਆ ਨਾ, ਤੇ ਇਹਨਾਂ 'ਚ ਅੱਜ ਵੀ ਇਹ ਕੰਮ ਕਰਦੇ ਆ, ਤੇ ਇਹਦੇ 'ਚ ਪੈਸੇ ਪੈਂਦੇ ਆ, ਪਾਉਂਡ ਪੈਂਦਾ ਇਹਦੇ ਵਿੱਚ, ਤੇ ਤੁਸੀਂ ਲੋਕਲ ਕਾਲ ਹੈ ਜਿਹੜੀ ਇਹ ਤੋਂ ਕਰ ਸਕਦੇ ਹੋ। ਵੈਸੇ ਅੱਜ ਕੱਲ ਵੈਸੇ ਵਰਕਿੰਗ ਹੈ ਤੇ ਪਰ ਲੋਕ ਯੂਜ਼ ਨਹੀਂ ਕਰਦੇ ਕਿਉਂਕਿ ਫੋਨ ਵਗੈਰਾ ਹੁਣ ਸਾਰਿਆਂ ਕੋਲੇ ਆ ਗਏ, ਪਰ ਇਹ ਲੰਡਨ 'ਚ ਥਾਂ ਥਾਂ ਲੱਗੇ ਹੋਏ ਆ। ਤੇ ਇੱਥੇ ਤੁਸੀਂ ਦੇਖ ਲਓ, ਇੱਕ ਦੋ ਤਿੰਨ ਚਾਰ, ਜਮੀ ਸੌ ਸੌ ਮੀਟਰ ਤੇ ਪੰਜਾਹ ਪੰਜਾਹ ਮੀਟਰ ਤੇ ਲਾਏ ਹੋਏ ਆ।
ਇਹ ਸਾਨੂੰ ਇੱਕ ਕੈਫੇ ਮਿਲਿਆ ਹੁਣ, ਤੇ ਲੰਡਨ ਤੁਹਾਨੂੰ ਪਤਾ ਹੀ ਹੈ ਆ ਕੈਫੇ ਕਲਚਰ ਕਰਕੇ ਬਹੁਤ ਜ਼ਿਆਦਾ ਮਸ਼ਹੂਰ ਹੈ। ਅਠਾਰਾਂ ਸੌ ਬਾਹਠ ਦਾ ਹੈਗਾ, ਫੇਮਸ ਸਿੰਸ ਅਠਾਰਾਂ ਸੌ ਬਾਹਠ।
Not cafe, sorry, pubs.
Pub pub ਹੈ ਇਹ?
Pubs, ਹਾਂਜੀ, ਜਿਹੜੇ ਲੰਡਨ ਦੇ ਜਾਂ ਇੰਗਲੈਂਡ ਦੇ ਲੋਕ ਆ ਗਏ, ਤੁਸੀਂ ਜੇ ਸੋਚੋਗੇ ਉਹ ਬੀਅਰ ਪੀਣ ਦੇ ਬਹੁਤ ਸ਼ੌਕੀਨ ਆਗੇ।
ਹਾਂ ਹਾਂਜੀ।
ਸੋ ਇੱਥੇ ਜਿੱਦਾਂ ਆਪ- ਆਪਣੇ ਲਾਈਕ ਪੰਜਾਬ ਦੇ ਵਿੱਚ ਸ਼ਾਮ ਨੂੰ ਕੰਮ ਤੋਂ ਬਾਅਦ I think ਜਿੱਥੇ ਜਾਂਦੇ ਹੋਣੇ, ਇੱਥੇ ਲੋਕੀ ਤੁਹਾਨੂੰ ਪੱਬ ਕਲਚਰ ਬਹੁਤ ਮਿਲੂਗਾ।
ਹੂੰ
ਦੁਪਹਿਰੇ ਵੀ ਲੰਚ ਟਾਈਮ ਇੱਥੇ ਆਉਂਦੇ ਆ, ਲੰਚ ਕਰਨ ਆਉਂਦੇ ਆ, ਖਾਣ ਪੀਣ। ਜਿਹੜੇ ਪਬਸ ਆ ਨਾ, ਇਹ ਐਕਚੁਅਲੀ ਫੈਮਿਲੀ ਰਨ ਆਗੇ।
ਅੱਛਾ।
ਹਾਂਜੀ, ਜਿੱਦਾਂ ਇੱਕ ਲੋਕਾਂ ਨੇ ਪੁਰਾਣੇ ਟਾਈਮ ਤੋਂ ਸਟਾਰਟ ਕੀਤੇ, ਫੈਮਿਲੀਜ਼ ਰਨ ਕਰਦੀਆਂ ਸੀ।
ਹੂੰ
ਇੱਥੇ ਖਾਣ ਪੀਣ ਦਾ ਤੁਸੀਂ ਆ ਕੇ ਦੇਖੋ ਅੰਦਰੋਂ, ਅਹ ਤੁਹਾਨੂੰ ਸ਼ੋਅ ਕਰ ਦਿਆਂਗੇ।
ਇਹ ਦੇਖੋ ਅੰਦਰੋਂ ਇਹੋ ਜਿਹੇ ਹੁੰਦੇ ਆ ਜਿਹੜੇ ਇੱਥੋਂ ਦੇ ਪੱਬ ਆ। ਕਮਾਲ ਹੋ ਗਈ ਯਾਰ। ਤੇ ਕੁਛ ਆਰਡਰ ਕਰਦੇ ਹਾਂ ਅਸੀਂ ਇੱਥੇ, ਕੁਛ ਖਾਣੇ ਪੀਣੇ ਆ।
ਆਹ ਨਾਮ ਸ਼ੋ।
ਇਹ ਦੇਖੋ, ਇਹ ਸਾਰਾ ਕੁਛ ਨਾ ਹਾਲੀਵੁੱਡ ਦੀਆਂ ਮੂਵੀਜ਼ ਦੇਖਦੇ ਹੁੰਦੇ ਸੀਗੇ, ਤੇ ਡੇਢ ਡੇਢ ਸੌ ਸਾਲ ਪੁਰਾਣਾ ਕਲਚਰ ਇੱਥੇ ਚੱਲਦਾ। ਅਠਾਰਾਂ ਸੌ ਚੌਂਹਠ ਦਾ ਇਹ, ਤੇ ਲਗਭਗ ਡੇਢ ਸੌ ਸਾਲ ਪੁਰਾਣਾ ਦਾ ਹੋ ਹੀ ਗਿਆ। ਤੁਸੀਂ ਦੇਖੋ ਉਦੋਂ ਦੇ ਇੱਥੇ ਲੋਕ ਕਿੰਨੇ ਐਡਵਾਂਸ ਲੈਵਲ ਦੇ ਆ। ਇੰਗਲੈਂਡ ਨੇ ਨਾ ਐਵੇਂ ਨਹੀਂ ਦੁਨੀਆ ਤੇ ਰਾਜ ਕੀਤਾ, ਮਤਲਬ ਕਿਸੇ ਗੱਲ ਕਰਕੇ ਹੀ ਰਾਜ ਕੀਤਾ ਇੰਗਲੈਂਡ ਨੇ। ਤੇ ਤੁਸੀਂ ਦੇਖ ਲਓ ਆਪਣੇ ਨਾਲੋਂ ਕਿੰਨਾ ਐਡਵਾਂਸ ਹੈ। ਅਠਾਰਾਂ ਸੌ ਬਾਹਠ ਦਾ ਬਣਿਆ ਹੋਇਆ ਇਹ, ਮਤਲਬ ਸੋਚਣ ਵਾਲੀ ਗੱਲ ਹੈ ਯਾਰ, ਇੰਨਾ ਪੁਰਾਣਾ। ਖਾਣਾ ਪੀਣਾ ਪਰ ਅਸੀਂ ਬਾਹਰ ਬਹਿ ਕੇ ਕਰਦੇ ਹਾਂ ਇੱਥੇ ਆਰਾਮ ਨਾਲ, ਨਾਲੇ ਤਾਂ ਸਟਰੀਟ ਦਾ ਆਲਾ ਦੁਆਲਾ ਦੇਖਦੇ ਹਾਂ ਤੇ ਨਜ਼ਾਰਾ ਦੇਖਦੇ ਹਾਂ ਲੰਡਨ ਦਾ, ਤੇ ਕਿਉਂਕਿ ਘੱਟ ਟਾਈਮ ਹੈ ਸਾਡੇ ਕੋਲ ਲੰਡਨ 'ਚ। ਇੰਨੀ ਭੀੜ ਲੱਗੀ ਹੋਈ ਆ ਯਾਰ ਇਹਨਾਂ ਦਿਨਾਂ 'ਚ ਵੀ ਲੰਡਨ 'ਚ। ਪਤਾ ਨਹੀਂ ਲੰਡਨ 'ਚ ਆਲਵੇਜ਼, ਸੰਦੀਪ, ਲੰਡਨ 'ਚ ਆਲਵੇਜ਼ ਇੰਨੀ ਇੰਨੀ ਭੀੜ ਹੀ ਰਹਿੰਦੀ ਹੈ ਹਰ ਟਾਈਮ?
ਹਾਂਜੀ ਹਾਂਜੀ ਹੈ, ਕਿਉਂਕਿ ਇਹ ਮੇਨ ਮੇਨ ਟੂਰਿਸਟ ਸਾਈਟਸ ਆ ਗਈਆਂ ਨਾ, ਸੋ ਇੱਥੇ ਤੁਹਾਨੂੰ ਹਮੇਸ਼ਾ ਰੌਣਕ ਮੇਲਾ ਮਿਲੂ।
ਹਾਂਜੀ, ਹਮੇਸ਼ਾ ਹੀ ਇੱਦਾਂ ਮਿਲੂ।
ਹਮੇਸ਼ਾ, ਹਾਂਜੀ ਹਾਂਜੀ।
ਇਹ ਕਹਿੰਦੇ ਮੈਨੂੰ ਮਾਮਾ ਜੀ ਦਾ ਬੇਟਾ ਸੀ ਨਾ ਸੁਖਵੀਰ, ਕਹਿੰਦਾ ਸੀਗਾ, ਕਹਿੰਦਾ ਵੀ ਜਿਹੜਾ ਲੰਡਨ ਦਾ ਨਾਈਟ ਲਾਈਫ ਆ, ਨਾਈਟ ਵਿਊ ਆ, ਉਹ ਵੀ ਦੇਖਣ ਵਾਲਾ ਹੁੰਦਾ। ਤੇ ਹੋਪ ਸੋ ਅਸੀਂ ਉਹ ਵੀ ਤੁਹਾਨੂੰ ਦਿਖਾਵਾਂਗੇ ਕਿ ਰਾਤ ਨੂੰ ਜਿਹੜਾ ਲੰਡਨ ਕਿਵੇਂ ਦਾ ਜਗਦਾ ਜਾਂ ਕਿਵੇਂ ਦਿਖਦਾ ਸ਼ਹਿਰ। ਲੰਡਨ ਦੀ ਠੰਡ 'ਚ ਨਾ ਤੇ ਠੁਰ ਠੁਰ ਕਰਦੇ ਕਾਫੀ ਪੀ ਕੇ, ਕਾਫੀ ਪੀਣ ਦਾ ਸਵਾਦ ਹੀ ਵੱਖਰਾ ਹੈਗਾ ਬਾਹਰ ਬਹਿ ਕੇ। ਤੇ ਠੰਡ ਰਹਿੰਦੀ ਹੈ ਯਾਰ ਇਹਨਾਂ ਦਿਨਾਂ 'ਚ ਵੀ। ਦੇਖ ਲਓ ਅਪ੍ਰੈਲ ਦਾ ਮਹੀਨਾ ਚੱਲਣ ਵਾਲਾ, ਅਪ੍ਰੈਲ ਦੇ ਮਹੀਨੇ ਵੀ ਲੰਡਨ 'ਚ ਇੰਨੀ ਠੰਡ ਹੈ, ਕਮਾਲ ਹੈ। ਤੇ ਆਹ ਮੈਂ ਤੁਹਾਨੂੰ ਨਾਲ ਦਿਖਾਉਣਾ ਸੀਗਾ ਰੂਟ ਮੈਪ, ਤੇ ਇਹ ਜਿਹੜਾ ਇਹਨਾਂ ਤੋਂ ਮੈਂ ਲਿਆ ਸੀਗਾ ਜਾਂਦੇ ਜਾਂਦੇ, ਤੇ ਜਿਹੜਾ ਪੈਕੇਜ ਹੁੰਦਾ ਇਹਨਾਂ ਦਾ, ਇਹ ਥੋੜ੍ਹਾ ਜਿਹਾ ਤੁਹਾਨੂੰ ਸਮਝਾ ਦਿੰਦਾ ਗਾ। ਤੇ ਜਿਹੜਾ ਬੱਸ ਦਾ ਟੂਰ ਦਿੰਦੇ ਆ, ਸਰ ਵੀ ਆ ਇੱਧਰੋਂ ਫੜੀ ਖੋਲੀ ਇਹਨੂੰ, ਤੇ ਬੱਸ ਦਾ ਟੂਰ ਦਿੰਦੇ ਆ, ਇੰਨਾ ਟੂਰ ਹੁੰਦਾ ਇਹ, ਇੰਨੀਆਂ ਚੀਜ਼ਾਂ ਕਵਰ ਕਰਦੇ ਆ, ਤੁਸੀਂ ਦੇਖ ਕੇ ਪੜ੍ਹ ਲਿਓ। ਤੇ ਵਧੀਆ ਵੈਸੇ ਇਹ ਵੀ। ਇਹਦੇ ਵਿੱਚ ਆ ਲੰਡਨ ਆਈ ਆ ਗਈ, ਤੇ ਮੇਨ ਆ ਟਾਵਰ ਬ੍ਰਿਜ ਆ ਗਿਆ ਜਿੱਥੇ ਜਿੱਥੇ ਅਸੀਂ ਜਾ ਕੇ ਆਏ, ਰਾਣੀ ਦਾ ਮਹਿਲ ਆ ਗਿਆ। ਰਾਣੀ ਦਾ ਮਹਿਲ ਵੀ ਹਜੇ ਤੁਹਾਨੂੰ ਦਿਖਾਉਣਾ ਸੀ, ਪੂਰਾ ਡਿਟੇਲ 'ਚ ਦਿੱਤਾ ਹੁੰਦਾ। ਚਾਰ ਹਜ਼ਾਰ ਰੁਪਇਆ ਕੋਈ ਬਹੁਤਾ ਨਹੀਂ ਯਾਰ, ਉਹ ਵੀ ਇੰਗਲੈਂਡ ਵਰਗੇ ਮੁਲਕ 'ਚ ਮੁਲਕ 'ਚ ਆ ਕੇ ਤੇ ਘੁੰਮਣਾ ਇੱਥੇ ਬਹਿ ਕੇ।
ਜਿਹੜੀ ਨਾ ਲੰਡਨ ਦੀ ਜ਼ਿੰਦਗੀ ਹੈ, ਭੱਜ ਦੌੜ ਵਾਲੀ ਹੈ, ਤੇਜ਼ ਤਰਾਰ। ਵੈਸੇ ਤਾਂ ਜਿੰਨੇ ਵੱਡੇ ਸਿਟੀਜ਼ ਆ ਦੁਨੀਆ ਦੇ, ਤੇ ਨਿਊਯਾਰਕ ਹੋ ਗਿਆ ਜਾਂ ਅਮਰੀਕਾ ਦੇ ਕੋਈ ਸਿਟੀਜ਼ ਨੇ, ਸਾਰੇ ਕਿਤੇ ਲਾਈਫ ਹੀ ਇਸ ਤਰ੍ਹਾਂ ਦੀ ਹੈ, ਤੇਜ਼ ਤਰਾਰ। ਦੁਨੀਆ ਭਰ ਤੋਂ ਲੋਕ ਇਹਨੂੰ ਸ਼ਹਿਰ ਨੂੰ ਘੁੰਮਣ ਦੇਖਣ ਆਉਂਦੇ ਆ। ਦੇਖੋ, ਨਾਲੇ ਇਹ ਬੈਸਟ ਟਾਈਮ ਨਹੀਂ ਹੈਗਾ ਇੰਗਲੈਂਡ ਨੂੰ ਘੁੰਮਣ ਦਾ। ਦੇਖੋ ਕਿੰਨੀ ਭੀੜ ਲੱਗੀ ਹੋਈ ਹੈ ਟੂਰਿਸਟ ਦੀ। ਲੰਡਨ ਦੀ ਇੱਕ ਹੋਰ ਮਸ਼ਹੂਰ ਥਾਂ ਤੇ ਹੁਣ ਤੁਹਾਡੇ ਸਾਹਮਣੇ ਹੈ, ਉਹ ਹੈ ਲੰਡਨ ਆਈ। ਲੰਡਨ ਆਈ ਤੋਂ ਕਹਿੰਦੇ ਆ ਵੀ ਪੂਰਾ ਲੰਡਨ ਦਿਖ ਜਾਂਦਾ ਹੈਗਾ। ਤੇ ਥੇਮਜ਼ ਰਿਵਰ ਹੈ ਜਿਹੜਾ ਜਿਹੜਾ ਇੰਗਲੈਂਡ ਦੇ ਪੂਰੇ, ਸੌਰੀ, ਲੰਡਨ ਦੇ ਵਿੱਚੋਂ ਹੀ ਦਰਿਆ ਲੰਘਦਾ, ਉਹਦੇ ਵਿਚਾਲੋਂ ਦੇ ਉਹਦੇ ਕਿਨਾਰੇ ਬਣੀ ਹੋਈ ਹੈ ਇਹ। ਇਹਦਾ ਨਾਮ ਜਿਹੜਾ ਲੰਡਨ ਦੀ ਅੱਖ ਪੰਜਾਬੀ 'ਚ ਕਹਿ ਸਕਦੇ ਹੋ, ਇਸੇ ਕਾਰਨ ਸ਼ਾਇਦ ਪਿਆ ਹੋਵੇ। ਤੇ ਬਾਕੀ ਨੇੜੇ ਜਾ ਕੇ ਦਿਖਾਉਂਦੇ ਆ ਤੁਹਾਨੂੰ। ਇਹਦੀ ਟਿਕਟ ਹੈ ਵੈਸੇ, ਤੁਸੀਂ ਇਹਦੇ ਤੇ ਚੜ੍ਹ ਕੇ ਪੂਰਾ ਜਿਹੜਾ ਲੰਡਨ ਦਾ ਨਜ਼ਾਰਾ ਉਹ ਦੇਖ ਸਕਦੇ ਹੋ। ਤੀਹ ਪਾਉਂਡ ਇੰਡੀਆ ਦਾ ਤਿੰਨ ਹਜ਼ਾਰ ਰੁਪਇਆ,
ਲੰਡਨ ਦੀ ਅੱਖ ਤੇ ਆਉਣ ਲੰਡਨ ਦੀ ਅੱਖ ਤੇ ਆਉਣ ਸਾਰੀ ਧੁੱਪ ਨਿਕਲ ਗਈ।
ਤੇ ਤੀਹ ਪਾਉਂਡ ਦੀ ਟਿਕਟ ਹੈ, ਤਿੰਨ ਹਜ਼ਾਰ ਰੁਪਇਆ ਇੰਡੀਆ ਦਾ। ਤੇ ਉਹ ਸਾਹਮਣੇ ਵਾਲੇ ਪਾਸੇ ਹੈ, ਉਧਰ ਦੀ ਨੇੜੇ ਜਾ ਕੇ ਵੈਸੇ ਦੇਖ ਵੀ ਸਕਦੇ ਆ ਇਹਨੂੰ, ਲੰਡਨ ਆਈ ਨੂੰ। ਵੈਸੇ ਤਾਂ ਨਾ ਇੱਥੇ ਲੰਡਨ ਘੁੰਮਣ ਲਈ ਜਿਹੜੀ ਮੈਟਰੋ ਅੰਡਰਗਰਾਉਂਡ ਹੋਰ ਉਹ ਵੀ ਚੱਲਦੀ ਹੈ, ਪਰ ਤੁਹਾਨੂੰ ਦੱਸਦਾ ਇੱਥੋਂ ਜਿਹੜੇ ਆ ਪਾਣੀ ਵਾਲੇ ਛੋਟੇ ਛੋਟੀਆਂ ਕਿਸ਼ਤੀਆਂ ਜਾਂ ਕਰੂਜ਼ ਕਹਿ ਸਕਦੇ ਹੋ ਬੇਸਿਕਲੀ ਇਹਨਾਂ ਨੂੰ, ਉਹ ਵੀ ਚੱਲਦੇ ਆ। ਤੁਸੀਂ ਇੱਥੋਂ ਇੱਥੋਂ ਸੰਦੀਪ ਆਪਾਂ ਉੱਥੇ ਵੀ ਉਤਰ ਸਕਦੇ ਹਾਂ ਡਾਇਰੈਕਟਲੀ ਜਾ ਕੇ, ਹਨਾ, ਜਿਹੜਾ ਟਾਵਰ ਆਫ ਲੰਡਨ, ਜਿਹੜਾ ਲੰਡਨ ਬ੍ਰਿਜ ਹੈ ਮੇਨ।
ਹਾਂਜੀ ਹਾਂਜੀ ਟਾਵਰ ਬ੍ਰਿਜ ਹੈ, ਜਿਹੜੀ ਮੈਂ ਤੁਹਾਨੂੰ ਊਬਰ ਬੋਟਸ ਨਹੀਂ ਸੀ ਕਿਹਾ, ਜਿੱਦਾਂ ਆਪਾਂ ਡੇ ਪਾਸਿਸ ਲਏ ਸੀਗੇ, ਉਹਨਾਂ ਤੋਂ ਸੈਪਰੇਟ ਤੁਸੀਂ ਲੈ ਸਕਦੇ ਹੋਗੇ ਐਂਡ ਤੁਸੀਂ ਫਿਰ ਬਾਏ ਦਾ ਰਿਵਰ ਟੈਮਸ ਵੀ ਸਾਰਾ ਕੁਝ ਇੰਜੋਏ ਕਰ ਸਕਦੇ ਹੋ।
ਹਾਂਜੀ ਹਾਂਜੀ, ਅੱਛਾ, ਬਾਏ, ਠੀਕ ਆ। ਇਹ ਦਰਿਆ ਦੇ ਵਿੱਚੋਂ ਦੀ ਤੁਸੀਂ ਆਪਣਾ ਹੌਲੀ ਹੌਲੀ ਸਾਰਾ ਅੱਗੇ ਤੱਕ ਜਾ ਸਕਦੇ ਹੋ। ਜਿਹੜੀ ਮੈਟਰੋ ਇੱਥੇ ਅੰਡਰਗਰਾਉਂਡ ਆਹ ਚੱਲਦੀ ਆ, ਦੇਖੋ ਲਿਖਿਆ ਪਬਲਿਕ ਸਬਵੇ। ਇਹ ਸਟੇਸ਼ਨ ਦਾ ਨਾਮ ਹੈ ਪਬਲਿਕ ਸਬਵੇ
ਯਾ, ਪਬਲਿਕ ਜਿੱਦਾਂ ਟ੍ਰੇਨ ਸਟੇਸ਼ਨ ਨੂੰ ਸਬਵੇ ਜਿੱਦਾਂ ਕਹਿੰਦੇ ਆ।
ਜਾਂ ਵੈਸੇ ਹੈ ਪਬਲਿਕ ਟਰਾਂਸਪੋਰਟ? ਅੱਛਾ, ਟ੍ਰੇਨ ਸਟੇਸ਼ਨ ਨੂੰ ਜੀ।
ਹਾਂਜੀ।
ਇੱਥੇ ਨਾ ਤੁਹਾਨੂੰ ਜਿਹੜੀ ਪਬਲਿਕ ਟਰਾਂਸਪੋਰਟ ਦੀ ਇਨਫੋਰਮੇਸ਼ਨ ਉਹ ਵੀ ਦਿੱਤੀ ਹੁੰਦੀ ਹੈ ਸਾਰੀ, ਤੇ ਜਿਵੇਂ ਇਹਨਾਂ ਨੇ ਆ ਇਨਫੋਰਮੇਸ਼ਨ ਲਾਈ ਹੋਈ ਹੈ ਵੀ ਜਿਹੜੇ ਕਿੱਥੋਂ ਕਿੱਥੇ ਤੱਕ ਜਾਂਦੇ ਆ। ਹੁਣ ਆਪਾਂ ਬੇਸਿਕਲੀ ਖੜੇ ਆ ਇਸ ਏਰੀਏ ਦੇ ਵਿੱਚ ਆਹ ਹਾਊਸ ਹਾਊਸ ਆਫ ਪਾਰਲੀਮੈਂਟ ਹੈਗਾ ਤੇ ਇੱਥੇ ਖੜੇ ਆਪਾਂ, ਆਹ ਉਰੇ ਖੜੇ ਆ, ਤੇ ਇੱਥੋਂ ਆਪਾਂ ਅਲੱਗ-ਅਲੱਗ ਏਰੀਏ 'ਚ ਜਾਣਾ ਤਾਂ ਉਹਦੇ ਬਾਰੇ ਆ ਪੂਰੇ ਰੂਟਸ ਪਬਲਿਕ ਟਰਾਂਸਪੋਰਟ ਦੇ ਜਾਂ ਹੋਰ ਸਾਰਾ ਕੁਝ ਤੁਹਾਨੂੰ ਇਦਾਂ ਮਿਲ
ਵੈਸਟਮਿਨਸਟਰ ਬ੍ਰਿਜ।
ਤਾਂ ਮੈਨੂੰ ਲੱਗਦਾ ਜਗ੍ਹਾ ਜਗ੍ਹਾ ਲੱਗੇ ਹੋਣਗੇ ਹਨਾ।
ਜਾਂਦਾ ਹੈ। ਆਹ ਬੋਟਸ ਦੇ ਨਾਂ ਹੈ ਜਿਹੜਾ R B six, R B two, R B one, ਇਹ ਕਿੱਥੇ ਕਿੱਥੇ ਜਾਂਦੀਆਂ ਅੱਗੇ।
ਹਾਂਜੀ।
Uber boat.
ਆਹ ਸ਼ਾਪਸ ਬੰਦ ਪਈਆਂ।
ਅ, ਹਾਂਜੀ, ਇਹ ਜਿਹੜੀਆਂ ਤੁਸੀਂ ਅ, ਇੱਕ ਤਾਂ ਟੂਰ ਵਾਲੇ ਕਰੂਜ਼ਸ ਹੁੰਦੀਆਂ ਨੇ ਨਾ, ਉਹਨਾਂ ਦੀਆਂ ਨੇ।
ਹਾਂਜੀ, ਅੱਛਾ, ਜਿਹੜੇ ਟੂਰ ਕਰਾਉਂਦੇ ਆ।
ਸੋ ਉਹਨਾਂ ਦੇ ਹੈਲਪ ਡੈਸਕਸ। ਹਾਂਜੀ ਹਾਂਜੀ, ਬਟ ਜਿੱਦਾਂ ਮੈਂ ਕਿਹਾ ਸੀਗਾ, ਇੱਥੇ ਊਬਰ ਬੋਟਸ ਵੀ ਆ ਐਂਡ ਟੂਰ ਵਾਲੀਆਂ ਵੀ ਨੇ।
ਠੀਕ, ਅੱਛਾ,
ਯਾ, ਬਟ ਜੇ ਤੁਸੀਂ ਚੀਪ ਵੇ ਦੇ ਵਿੱਚ ਲਾਈਕ ਇੰਜੋਏ ਕਰਨਾ ਚਾਹੁੰਦੇ ਹੋਗੇ, ਉਹ ਫਿਰ ਤੁਹਾਨੂੰ ਊਬਰ ਬੋਟਸ ਜ਼ਿਆਦਾ ਸਹੀ ਪੈਂਦੀ ਆ।
ਹਾਂ, ਠੀਕ ਹੈ।
ਹਾਂਜੀ।
ਜਿਹੜਾ ਤੁਸੀਂ ਇਹ ਸਾਹਮਣੇ ਦੇਖ ਰਹੇ ਹੋ, ਇਹ ਆ ਬਿਗ ਬੈਨ, ਤੇ ਇਹ ਵੀ ਲੰਡਨ ਦੀ ਮੇਨ ਅਟਰੈਕਸ਼ਨ ਚੋਂ ਇੱਕ ਹੈ। ਤੇ ਉਹ ਬ੍ਰਿਜ ਤੇ ਜਾ ਕੇ ਜਿਹੜਾ ਸਾਹਮਣੇ ਵਾਲਾ ਤੁਸੀਂ ਪੁਲ ਦੇਖ ਰਹੇ ਹੋ, ਉਹਦੇ ਤੇ ਇਹਦਾ ਪੂਰਾ ਵਧੀਆ ਉਧਰਲੇ ਪਾਸੇ ਵਿਊ ਹੁੰਦਾ। ਹੁਣ ਅਸੀਂ ਉਧਰਲੇ ਪਾਸੇ ਚੱਲੇ ਹਾਂ ਤੇ ਉੱਥੋਂ ਤੁਹਾਨੂੰ ਜਿਹੜਾ ਇਹਦਾ ਆਲਾ ਦੁਆਲਾ ਤੇ ਉਹ ਦਿਖਾਉਂਦੇ ਆ। ਲੰਡਨ ਨਾ ਤੁਰ ਫਿਰ ਕੇ ਦੇਖਣ ਵਾਲਾ ਯਾਰ ਸਾਰਾ, ਕਾਫੀ ਦਿਨ ਚਾਹੀਦੇ ਆ ਲੰਡਨ ਦੇਖਣ ਨੂੰ। ਤੇ ਹੁਣ ਅਸੀਂ ਇੱਧਰ ਦੀ ਗਏ ਸੀ, ਉਹ ਤੱਕ ਵਾਕ ਕਰਕੇ ਆਏ ਆ ਤੇ ਇੱਧਰਲੇ ਪਾਸਿਓਂ ਫੋਟੋ ਫੋਟੋ ਖਿੱਚ ਕੇ ਸਾਰੀਆਂ ਆਏ ਆ। ਕਿਸੇ ਵੀ ਜਗ੍ਹਾ ਤੇ ਨਾ ਜਦੋਂ ਬੰਦਾ ਪਹਿਲੀ ਵਾਰ ਆਉਂਦਾ ਤੇ ਬਹੁਤ ਸਾਰੀਆਂ ਚੀਜ਼ਾਂ ਐਕਸਪੀਰੀਅੰਸ ਕਰਦਾ। ਤੇ ਅਸੀਂ ਵੀ ਮਤਲਬ ਲੰਡਨ 'ਚ ਸਾਡਾ ਪਹਿਲਾ ਗੇੜਾ ਹੈਗਾ, ਬਹੁਤ ਸਾਰੀਆਂ ਚੀਜ਼ਾਂ ਦਾ ਅਸੀਂ ਐਕਸਪੀਰੀਅੰਸ ਕਰ ਰਹੇ ਹਾਂ ਵੀ ਅਗਲੀ ਵਾਰ ਅਸੀਂ ਕੀ ਕੀ ਕਰਨਾ ਹੈਗਾ ਹਨਾ, ਜਾਂ ਕਿੰਨੇ ਦਿਨ ਦਾ ਪਲਾਨ ਕਰਨਾ ਹੈਗਾ। ਤੇ ਹੋਪ ਸੋ ਇਸ ਵਾਰ ਜਿਵੇਂ ਆਊਟਡੋਰ ਸਾਈਟ ਸੀਇੰਗ ਕਰਾ ਰਹੇ ਹਾਂ ਤੁਹਾਨੂੰ ਇਕੱਲਾ, ਜਿਵੇਂ ਸਾਰੀਆਂ ਚੀਜ਼ਾਂ ਬਾਹਰੋਂ ਬਾਹਰੋਂ ਲੰਡਨ ਆਈ, ਜਾਂ ਭਾਵੇਂ ਉਹ Tower of London, London Bridge ਸੀਗਾ, ਜਾਂ ਫਿਰ ਮਤਲਬ ਜਿੰਨੇ ਵੀ ਮਿਊਜ਼ੀਅਮਸ ਹੈ ਜਿਹਦੇ 'ਚ ਜਿਵੇਂ ਆਪਣਾ ਕੋਹੀਨੂਰ ਹੀਰਾ ਹੈ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨਾਲ ਸੰਬੰਧਿਤ ਹੋਰ ਸਾਰੀਆਂ ਚੀਜ਼ਾਂ। ਤੇ ਅਸੀਂ ਆਉਣ ਵਾਲੇ ਮਤਲਬ ਜਿਹੜਾ ਸਾਡਾ ਅਗਲਾ ਟੂਰ ਹੋਊਗਾ ਇੰਗਲੈਂਡ ਦਾ ਜਦੋਂ, ਤੇ ਆਬਵੀਅਸਲੀ ਤਿੰਨ ਦੋ ਦੋ ਕੁ ਮਹੀਨੇ ਬਾਅਦ, ਉਦੋਂ ਅਸੀਂ ਸਾਰੀਆਂ ਚੀਜ਼ਾਂ ਤੁਹਾਨੂੰ ਉਹ ਸਾਰੀਆਂ ਦਿਖਾਉਣੀਆਂ ਹੈਗੀਆਂ ਅੰਦਰਲੇ ਪਾਸਿਓਂ। ਲੰਡਨ ਦੀਆਂ ਜਿਹੜੀਆਂ ਮੇਨ ਅਟਰੈਕਸ਼ਨ ਹੈ ਉਹ ਤੁਸੀਂ ਇੱਥੋਂ ਬਾਈ ਵੀ ਕਰ ਸਕਦੇ ਹੋ, ਕਿਸੇ ਨੂੰ ਗਿਫਟ ਲੈਣਾ ਹੈ ਜਾਂ ਹੋਰ। ਆ ਦੇਖੋ ਸਾਰਾ ਕੁਝ ਲੰਡਨ ਦਾ ਨਾ, ਤੇ ਇਹ ਹੋ ਗਏ ਫਰਿੱਜ ਮੈਗਨੇਟ ਹੋ ਗਏ, ਤੇ ਨਾਲ ਆ ਬਿਗ ਬੈਨ ਹੋ ਗਏ, ਇਹ ਵੀ ਇੱਥੇ ਮਿਲ ਜਾਂਦਾ ਚੌਵੀ ਪਾਉਂਡ ਦਾ, ਚੌਵੀ ਪਾਉਂਡ ਚੌਵੀ ਸੌ ਰੁਪਈਏ ਦਾ ਮਿਲਦਾ ਇਹ। ਤੇ ਸਾਰਾ ਕੁਝ ਛੱਲਿਆਂ ਤੋਂ ਲੈ ਕੇ ਏ ਟੂ ਜ਼ੈਡ ਜੋ ਵੀ ਇੱਥੇ ਖਰੀਦੀ ਜਾਓ ਸਾਰਾ ਕੁਝ ਮਿਲਦਾ ਹੈਗਾ। ਫਲੈਗਸ ਮਿਲਦੇ ਆ ਦੇਖੋ।
ਪਹਿਲਾਂ ਲੰਡਨ ਦੇ ਵਿੱਚ ਬੱਸਿਸ ਹੁੰਦੀਆਂ ਸੀ, ਉਹ ਐਵੇਂ ਦੀਆਂ ਹੁੰਦੀਆਂ ਸੀਗੀਆਂ।
ਹੂੰ
ਹੁਣ ਤਾਂ ਆਪਣੇ ਬਹੁਤ ਮਾਡਰਨ ਹੋ ਗਿਆ, ਜਿੱਦਾਂ ਅਸੀਂ ਬੈਂਕ ਕਾਰਡ ਯੂਜ਼ ਕਰਦੇ ਹਾਂ ਜਾਂ ਓਇਸਟਰ ਕਾਰਡ। ਪਹਿਲਾਂ ਜਿੱਦਾਂ ਆਪਣੇ ਪੰਜਾਬ ਦੇ ਵਿੱਚ ਹੁੰਦਾ, ਬੱਸਾਂ ਦੇ ਵਿੱਚ ਕੰਡਕਟਰਸ ਹੁੰਦੇ ਸੀਗੇ। ਜਿੱਦਾਂ ਆਪਾਂ ਆਹ ਬੱਸ 'ਚ ਦੇਖ ਸਕਦੇ ਆਂਗੇ, ਇੱਕ ਡਰਾਈਵਰ ਹੁੰਦਾ ਸੀ ਐਂਡ ਇੱਥੋਂ ਦੀ।
ਅੱਛਾ, ਇਹਦੇ ਵਿੱਚ ਕੰਡਕਟਰ ਵੀ ਹੁੰਦਾ ਸੀ।
ਹਾਂਜੀ ਹਾਂਜੀ, ਯੈ ਯੈ ਸੋ ਉਹ ਨਾਲ ਜਿੱਦਾਂ ਟਿਕਟ ਜਿਹਨੇ ਬਾਏ ਕਰਨੀ ਹੁੰਦੀ ਸੀ ਪੈਸਿਆਂ ਨਾਲ, ਜਿਵੇਂ ਵੀ ਅ, ਐਵੇਂ ਹੁੰਦੀਆਂ ਸੀ।
ਇਹ ਲੰਡਨ ਟਰਾਂਸਪੋਰਟ ਦੇਖੋ। ਹਾਂਜੀ
ਕੰਡਕਟਰ ਤੁਹਾਨੂੰ ਜਿੱਦਾਂ ਬੇਸਿਕਲੀ ਇੱਥੇ ਖੜੇ ਮਿਲਦੇ ਸੀਗੇ, ਜਿੱਦਾਂ ਆਪਣੇ ਨਹੀਂ ਹੁੰਦਾ ਕਿ ਆਓ ਲਾਈਕ ਲਾਈਕ।
ਹਾਂਜੀ। ਅੱਛਾ, ਇੱਥੇ ਕੰਡਕਟਰ ਖੜਾ ਹੁੰਦਾ ਸੀ।
ਹਾਂਜੀ ਹਾਂਜੀ
ਕਲਕੱਤੇ 'ਚ ਮੈਂ ਇਹੋ ਜਿਹੀਆਂ ਬੱਸਾਂ ਚੱਲਦੀਆਂ ਦੇਖੀਆਂ, ਕਲਕੱਤੇ ਵੀ ਹੁੰਦੀਆਂ ਸੀ।
ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਟਿਕਟ ਇੱਥੋਂ ਮੌਕੇ ਤੇ ਮਿਲਦੀ ਸੀਗੀ?
ਨਹੀਂ ਨਹੀਂ, ਜਿੱਦਾਂ ਆਪਾਂ ਜਾ ਕੇ ਬਹਿ ਜਾਂਦੇ ਸੀਗੇ ਐਂਡ ਜਿੱਦਾਂ ਆਪਣੇ ਹੁੰਦਾ ਆਉਂਦੇ ਸੀਗੇ ਤੁਸੀਂ ਜਿ- ਜਿੰਨ ਹਾਂਜੀ ਹਾਂਜੀ ਹਾਂਜੀ।
ਹਾਂ, ਜਿਵੇਂ ਹੁਣ ਆਪਣੇ ਇੰਡੀਆ ਚੱਲਦਾ ਹੀ ਆ ਉੱਦਾਂ। ਇਹ ਤੁਹਾਨੂੰ ਅੰਦਰਲੇ ਪਾਸੇ ਥੋੜ੍ਹੀ ਜਿਹੀ ਇਹਨਾਂ ਦੀ ਪੁਰਾਣੀ ਬੱਸ ਆ ਜਿਹੜੀ ਦਿਖਾ ਦਾਂ ਕਿ ਕਿਹੋ ਜਿਹੀ ਹੁੰਦੀ ਸੀ।
Yeah.
ਸੀਟਾਂ ਉਦੋਂ ਇਹੋ ਜਿਹੀਆਂ ਹੁੰਦੀਆਂ ਸੀ ਜਿਹੜੀਆਂ ਪੁਰਾਣੀਆਂ ਸੀਟਸ ਆ, ਦੇਖੋ ਕਿਹੋ ਜਿਹੀਆਂ ਲੰਬੀਆਂ ਵੀ ਨੇ, ਕੁਝ ਸਿੱਧੀਆਂ ਨੇ। ਤੇ ਸੰਦੀਪ, ਇਹਨੂੰ ਪੁੱਛਿਓ ਕਿ ਅਸੀਂ ਉੱਪਰਲੇ ਪਾਸਿਓਂ ਦੇਖ ਸਕਦੇ ਹਾਂ? ਫਿਰ ਮੈਂ ਉੱਪਰੋਂ ਦਿਖਾ।
Uh, uh, can we go show it from upstairs, please? We're just vlogging.
Uh, no, just stay on the platform because if if people see you, then everybody will want to come.
Okay, okay.
So stay on the platform.
Okay, okay, that's fine.
ਹਾਂ, ਜਵਾਬ ਦੇਤਾ।
Just ਮੈਂ ਉਹਨੂੰ ਮੈਂ ਐਕਸਪਲੇਨ ਕਰਦਾ ਨਹੀਂ, ਬਟ I think ਉਹਨੂੰ ਇਦਾਂ ਗਾ ਕਿ ਜੇ ਆਪਾਂ ਜਾਵਾਂਗੇ ਫਿਰ ਕਿ ਹੋਰ ਵੀ ਰੀਸੋ ਰੀਸ ਆਉਣਗੇ।
ਹਾਂ, ਤਾਂ ਹੋਰ ਜਾਣਗੇ। ਚੱਲ ਕੋਈ ਗੱਲ ਨਹੀਂ, ਥੱਲੋਂ ਹੀ ਦਿਖਾਤੀ।
ਯਾ
ਸੰਦੀਪ, ਇੱਥੇ ਹਵਾ ਕਿੰਨੀ ਤੇਜ਼ ਹੈ, ਹਨਾ?
ਹਾਂਜੀ ਹਾਂਜੀ, ਇੱਕ ਤਾਂ ਕਿਉਂਕਿ ਰਿਵਰ ਟੈਮਸ ਬਿਲਕੁਲ ਹੀ ਆਪਣੇ ਨਾਲ ਹੀ ਹੈਗਾ, ਉਹਦੇ ਕਰਕੇ ਵੀ।
ਹਾਂ, ਕੀ ਕਹਿੰਦੇ ਆ ਤੁਹਾਡੇ ਅੰਗਰੇਜ਼ੀ?
ਸੋ ਜਦੋਂ ਵੀ ਆਓ, ਸਪੈਸ਼ਲੀ ਵਿੰਟਰ।
ਥੇਮਸ, ਥੇਮਸ।
ਰਿਵਰ ਟੈਮਸ, ਯਾ।
ਅਸੀਂ ਕਹਿੰਦੇ ਥੇਮਸ।
ਹਾਂਜੀ
ਸਾਡਾ ਇੰਡੀਆ ਵਾਲਿਆਂ ਦਾ ਐਕਸੈਂਟ ਹੋਰ ਹੀ ਹੁੰਦਾ, ਅਸੀਂ ਘੋਟ ਕੇ ਕਹਿੰਦੇ ਥੇਮਸ। ਜਿੱਥੇ ਜਿੱਥੇ ਦਰਿਆ ਹੈ ਤੇ ਉੱਥੇ ਬਹੁਤ ਜ਼ਿਆਦਾ ਠੰਡ ਹੈ, ਪਤਾ ਨਹੀਂ ਪਾਣੀ ਵਾਲਾ ਠੰਡਾ ਇਹਦਾ। ਤੇ ਵੈਸੇ ਵੀ ਥੋੜਾ ਜਿਹਾ ਮਤਲਬ ਵਿੰਟਰ ਟਾਈਮ ਹਵਾਵਾਂ ਤੇਜ਼ ਹੁੰਦੀਆਂ, ਇੱਥੇ ਜ਼ਿਆਦਾ ਠੰਡ ਹੁੰਦੀ ਹੈ।
ਹਾਂਜੀ ਹਾਂਜੀ
ਤੇ ਜਿਹੜਾ ਲੰਡਨ ਆਈ ਹੈ ਜਾਂ ਬਿਗ ਬੈਨ ਹੈ ਤੇ ਜਾਂ ਫਿਰ ਹਾਊਸਸ ਆਫ ਪਾਰਲੀਮੈਂਟਸ, ਸਾਰੀਆਂ ਚੀਜ਼ਾਂ ਇਕੱਠੀਆਂ। ਜੇ ਤੁਸੀਂ ਇੱਥੇ ਪਬਲਿਕ ਟਰਾਂਸਪੋਰਟ ਤੇ ਆਉਣਾ ਤਾਂ ਆਹ ਸਟੇਸ਼ਨ ਸਭ ਤੋਂ ਨੇੜੇ ਹੈ, West minister West minister station, ਤੇ ਇਹਦੇ ਤੇ ਤੁਸੀਂ ਉਤਰ ਸਕਦੇ ਹੋ। ਸਾਹਮਣੇ ਵਾਲੇ ਪਾਸੇ ਹੁਣ ਤੁਹਾਨੂੰ ਦਿਖ ਰਿਹਾ ਹੋਣਾ ਇੰਗਲੈਂਡ ਦਾ ਪਾਰਲੀਮੈਂਟ, ਹਾਊਸਸ ਆਫ ਪਾਰਲੀਮੈਂਟ ਬੋਲ ਦਿੰਦੇ ਆ ਉਹਨੂੰ। ਤੇ ਇਹ ਇੰਗਲੈਂਡ ਦੀ ਅਸਲ 'ਚ ਪਛਾਣ ਹੈ। ਇਹ ਵੀ ਤੁਹਾਨੂੰ ਜਦੋਂ ਇੰਗਲੈਂਡ ਦਾ ਜਾਂ ਲੰਡਨ ਸਰਚ ਮਾਰਦੇ ਹੋ ਤੁਸੀਂ, ਤੁਹਾਨੂੰ ਮੇਨ ਦੇਖਣ ਨੂੰ ਮਿਲਦਾ। ਆਹ ਸਾਰੇ ਟੈਲੀਫੋਨ ਬੂਥਸ ਆ ਗਏ ਤੇ ਇਹਦੇ ਤੇ ਹੁਣ ਆਪਾਂ ਫੋਨ ਕਰ ਦਈਏ ਘਰੇ, ਸੁੱਖ ਸ਼ਾਂਤੀ ਦੱਸ ਦਈਏ, ਇੱਥੋਂ ਫੋਨ ਵੀ ਲੱਗ ਜਾਂਦਾ ਹੁੰਦਾ ਹੈਗਾ।
ਚੱਲਦੇ ਤਾਂ ਹੈਗੇ ਨੇ ਸੰਦੀਪ ਇਹ।
ਚੱਲਦੇ ਨੇ ਸੰਦੀਪ?
ਹਾਂਜੀ ਹਾਂਜੀ ਹਾਂਜੀ, ਯਾ, ਬਸ ਚੇਂਜ ਪਾਓ ਐਂਡ ਘਰ ਫੋਨ ਲਾਓ।
ਹਾਂ, ਹੈਲੋ, ਹਾਂ ਬੇਬੇ, ਸਤਿ ਸ੍ਰੀ ਅਕਾਲ। ਪਹੁੰਚ ਗਿਆ ਮੈਂ ਵਲਾਇਤ, ਲੰਡਨ। ਲੰਡਨ, ਹਾਂ, ਬਾਹਲਾ ਵਧੀਆ, ਬਾਹਲੀ ਸਫਾਈ ਹੈਗੀ। ਮੇਮਾ ਮੇਮਾ ਤਾਂ ਵਿੱਚ ਵੱਜਦੀਆਂ ਫਿਰਦੀਆਂ।
ਪੰਜਾਬੀ ਵੀ ਬਸ ਬੰਦੇ ਤੇ ਬੰਦਾ ਚੜਿਆ ਫਿਰਦਾ, ਭਰਿਆ ਪਿਆ ਪੰਜਾਬ ਨਾਲ ਵਾਲੇ।
ਬਾਹਲੇ ਆ, ਬਾਹਲੇ ਬਾਹਲੇ ਜੀ ਲੱਗਿਆ ਪਿਆ ਧਰਮ ਨਾਲ ਕੇ।
ਹੋਰ ਸੁੱਖ ਸ਼ਾਂਤੀ ਹੈ ਪਿੰਡ ਸਾਰੇ? ਵਧੀਆ ਵਧੀਆ ਵਧੀਆ। ਮਾਮੇ ਵੀ ਵਧੀਆ, ਮਾਮਾ ਵੀ। ਹਾਂ, ਸੇਵੀਆਂ ਰਿੰਨੀਆਂ ਸੀ ਮਾਮੀ ਨੇ।
ਹਾਂ, ਸੇਵੀਆਂ ਖਾਧੀਆਂ ਰਾਤ।
ਤੁਸੀਂ ਕੀ ਬਣਾਇਆ? ਕਰੇਲੇ। ਕਰੇਲੇ ਆ ਕੇ ਖਾਵਾਂਗੇ।
ਸਾਂਭ ਲਿਓ, ਅਸੀਂ ਵੀ ਖਾਣੇ ਆ।
ਰਾਣੀ ਦਾ ਮਹਿਲ ਤੁਹਾਨੂੰ ਅਗਲੇ ਵਲੌਗ 'ਚ ਦਿਖਾਵਾਂਗੇ।
ਹੂੰ।
ਹਾਂ, ਬਾਕੀ ਦੇਖਦੇ ਰਹੋ ਲੰਡਨ ਤੋਂ। ਚੰਗਾ, ਮੈਂ ਰੱਖਦਾ ਫਿਰ। ਸਤਿ ਸ੍ਰੀ ਅਕਾਲ, ਗੁੱਡ ਬਾਏ,
ਰੱਬ
ਰੱਬ
ਰੱਬ ਰਾਖਾ।
ਰਾਖਾ।
ਰਾਖਾ।